ਦੇਖੋ ਕਿਵੇਂ ਖ਼ਤਰਨਾਕ ਜੰਗਲਾਂ ਵਿੱਚ ਰਹਿੰਦੇ ਨੇ ਰਾਜਪੂਤ ਮੀਆਂ ਬੀਬੀ, ਆਪਣੇ ਪੋਤੇ ਨੂੰ ਦੂਰ ਕਰਨਾ ਪਿਆ ਜੰਗਲੀ ਜਾਨਵਰਾਂ ਕਰਕੇ। ਡੂੰਘੀਆਂ ਖੱਡਾਂ ਵਾਲਾ ਖ਼ਤਰਨਾਕ ਰਾਹ।
ਇਹ ਇੱਥੇ ਮਹਾਰਾਜ ਜੰਗਲ ਦੇ ਵਿੱਚ ਇਹ ਸਾਹਮਣੇ ਨਾ ਇਸ ਪਹਾੜੀ ਦੇ ਨਾਲ ਤੇਂਦੂਏ ਦੀਆਂ ਖੁੱਡਾਂ ਜਿੱਥੇ ਰਹਿੰਦੇ ਬਹਿੰਦੇ ਨੇ ਦਿਨੇ।
ਹਾਂਜੀ। ਅੱਛਾ, ਜਿੱਥੇ ਰਹਿੰਦਾ ਹੈ ਜੀ।
ਚਾਰ ਚਾਰ ਤੇਂਦੂਏ ਆ ਜਾਂਦੇ ਇੱਥੇ।
ਚਾਰ ਚਾਰ।
ਅਸੀਂ ਤਾਂ
ਅੱਛਾ ਜੀ।
ਹਾਂਜੀ,
ਪਸ਼ੂ ਸਾਡੇ ਸਾਰੇ ਖਾ ਗਏ, ਅਸੀਂ ਕੀ ਕਰਨਾ ਇੱਥੇ ਬਣ ਚ ਤੇਂਦੂਏ।
ਤੰਦੂਏ ਬੇਸ਼ੁਮਾਰ ਇੱਥੇ ਕੁ- ਕੁੱਤਾ ਖਾਧਾ ਹੈ ਦੋ ਚਾਰ ਸਾਲ ਹੈ
ਅੱਛਾ ਅੱਛਾ ਜੀ।
ਇਹ ਇੱਥੇ ਕੁੱਤੇ ਖਾ ਲਏ ਸਾਡੇ ਦੋ ਨਾ ਬਾਗ।
ਬੰਨਿਆ ਕੁੱਤਾ ਖਾਧਾ, ਦੋ ਕੁੱਤੇ ਖਾਧੇ। ਪੈਂਹਠ ਸਾਲ ਉਮਰ ਹੋਈ, ਪੈਂਹਠ ਤੇ ਇੱਥੇ ਰਹਿਣਾ, ਜਨਮ ਇੱਥੇ ਦਾ।
ਜਨਮ ਇੱਥੇ ਦਾ ਹੈ ਜੀ। ਕਿਹੋ ਜਿਹੇ ਹਾਲਾਤਾਂ ਨਾਲ ਇੱਥੋਂ ਕਿੰਨੀ ਕਿਲੋਮੀਟਰ ਦੂਰ ਹੈ ਜੀ?
ਤਿੰਨ ਕਿਲੋਮੀਟਰ।
ਪਾਣੀ ਉੱਥੋਂ ਲੈ ਕੇ ਆਉਂਦੇ ਆ ਜੀ।
ਹਾਂ, ਤਿੰਨ ਕਿਲੋਮੀਟਰ, ਤਿੰਨ ਕਿਲੋਮੀਟਰ, ਤਿੰਨ ਕਿਲੋਮੀਟਰ ਆਉਣਾ ਗੱਲ।
ਛੇ ਕਿਲੋਮੀਟਰ ਹੋ ਗਿਆ।
ਹਾਂ ਆ ਪੁੱਤਾ ਛੋਟੇ, ਪੰਜ ਸਾਲ ਦਾ ਪੁੱਤਾ ਹੋਇਆ, ਦੋ ਸਾਲ ਪੜ੍ਹਦੇ ਨੂੰ ਹੋਈ
ਇਹ ਪੋਤਾ ਛੋਟਾ ਹੈ ਜੀ? ਅੱਛਾ ਜੀ। ਖਤਰਨਾਕ ਏਰੀਏ 'ਚ ਆ ਗਏ ਆਪਾਂ ਨਾ
ਖਤਰਨਾਕ ਏਰੀਆ ਸਾਰਾ ਹੀ ਇਹ ਤਕਰੀਬਨ ਜਿੰਨਾ ਵੀ ਹੈ ਨਾ ਇੱਧਰ ਦਾ ਮੈਂਗਰੋਵਾਲ ਦਾ ਉੱਪਰ ਆ ਗਿਆ ਆਬਾਦੀ ਇਹ ਸਾਰੀ ਖਤਰਨਾਕ ਆ ਭਾਜੀ।
ਜੀ। ਇਹ ਰਸਤਾ ਹੁਣ ਅੱਗੇ ਜੰਗਲ ਜਾਂਦਾ ਜਿੱਥੇ ਤੁਸੀਂ ਪਾਣੀ ਭਰਦੇ ਆ ਜੀ।
ਆ। ਪਾਣੀ ਭਰਦੇ ਉਹ ਉੱਥੇ ਜਾਂਦਾ, ਪਾਣੀ ਭਰਨਾ ਤਾਂ ਅਸੀਂ ਮੁੜ ਕੇ ਚੱਲੇ ਆਉਣਾ।
ਅੱਛਾ ਜੀ। ਫਿਰ ਮਾਤਾ ਜੀ ਘੜੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ ਲੈ ਕੇ ਆਇਆ ਇੱਕ ਨਵਾਂ ਬਲੌਗ। ਅਸੀਂ ਆਏ ਆ ਜੀ ਇੱਕ ਰਾਜਪੂਤਾਂ ਦੇ ਮੁਹੱਲੇ 'ਚ। ਇੱਕ ਪਰਿਵਾਰ ਰਹਿੰਦਾ, ਅੱਠ ਭਰਾਵਾਂ ਦੇ ਵਿੱਚੋਂ ਇੱਕ ਇਕੱਲਾ ਭਰਾ ਇੱਕ ਮੁਹੱਲੇ 'ਚ ਰਹਿੰਦੇ ਸੀਗੇ ਜੀ। ਹਸਬੈਂਡ ਵਾਈਫ ਰਹਿੰਦੇ ਆ ਇਕੱਲੇ, ਦਲੇਰ ਆ ਰਾਜਪੂਤ, ਦਲੇਰ ਕਹਿ ਸਕਦੇ ਆ ਜੀ। ਗਰੀਬੀ ਬਹੁਤ ਦੇਖੀ ਜੀ ਉਹਨਾਂ ਨੇ ਤੇ ਅੱਜ ਹਾਲਾਤ ਇਹੋ ਜਿਹੇ ਆ ਜੀ, ਉਹ ਘਰਾਂ ਦੇ ਵਿੱਚ ਇਕੱਲੇ ਰਹਿੰਦੇ ਆ। ਤੇ ਜਾ ਕੇ ਗੱਲਬਾਤ ਕਰਾਂਗੇ। ਜੰਗਲ ਦੇ ਵਿੱਚ ਸਾਰਾ ਜੰਗਲ ਲੰਘ ਕੇ ਜੀ ਪਹਾੜ ਦੇ ਉੱਪਰ ਵਾ, ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਆ, ਜਾ ਕੇ ਗੱਲਬਾਤ ਕਰਾਂਗੇ। ਵੀਡੀਓ ਨਾਲ ਬਣੇ ਰਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ ਚੈਨਲ ਨੂੰ ਜੇ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ। ਇੱਕ ਸਬਸਕ੍ਰਾਈਬ ਸਾਡੇ ਲਈ ਬਹੁਤ ਜ਼ਰੂਰੀ ਆ ਜੀ। ਦੇਖੋ ਕਿਹੋ ਜਿਹੇ ਹਾਲਾਤ ਆ ਜੀ, ਇਹੋ ਜਿਹੇ ਜੰਗਲ ਲੰਘ ਕੇ ਜਾਣਾ ਪੈਂਦਾ ਆ। ਆਲੇ ਦੁਆਲੇ ਸਾਰਾ ਜੰਗਲ ਆ ਜੀ, ਜਾਨਵਰ ਬਹੁਤ ਜ਼ਿਆਦਾ ਆ। ਤੇ ਜਾ ਕੇ ਗੱਲਬਾਤ ਕਰਾਵਾਂਗੇ। ਸਾਡੇ ਨਾਲ ਉਹ ਬਜ਼ੁਰਗ ਆ, ਉਹਨਾਂ ਦੇ ਚਾਚਾ ਜੀ ਦੇ ਮੁੰਡੇ ਲੱਗਦੇ ਆ ਜੀ ਉਹ, ਤੇ ਦੱਸ ਰਹੇ ਆ ਕਿ ਉਹ ਮਾਤਰ ਭੂਮੀ ਆਪਣੀ ਛੱਡ ਨਹੀਂ ਸਕਦੇ, ਆਪਣਾ ਘਰ ਨਹੀਂ ਛੱਡ ਸਕਦੇ, ਉੱਥੇ ਰਹਿ ਰਹੇ ਆ ਜੀ। ਤੇ ਮਿਲਾਵਾਂਗੇ ਜਾ ਕੇ ਤੁਹਾਨੂੰ ਦਲੇਰ ਰਾਜਪੂਤ ਨਾਲ, ਜਿਹੜਾ ਆਪਣਾ ਜੀਵਨ ਉੱਥੇ ਕੱਟ ਰਿਹਾ ਜੀ ਇਕੱਲਾ। ਮਿਲਦੇ ਆ ਜੀ ਅੱਗੇ ਜੰਗਲ 'ਚ ਜਾ ਕੇ। ਆਪਾਂ ਕਿੱਥੇ ਜਾ ਰਹੇ ਹਾਂ? ਕਿ ਕੌਣ ਆ ਜੀ ਉਹ?
ਇਹ ਹੈ ਜੀ ਪਿੰਡ ਮੈਂਗਰੋਵਾਲ ਦੇ ਵਿੱਚ ਇਹ ਮਹੱਲਾ ਮੰਦੋਲੀ ਹੈ ਤੇ ਇਹ ਰਾਜਪੂਤ ਬਰਾਦਰੀ ਹੈ ਤੇ ਰਾਜਪੂਤ ਬਰਾਦਰੀ ਦੇ ਤਕਰੀਬਨ ਅੱਠ ਦਸ ਘਰ ਪੁਰਾਣੇ ਸੀਗੇ ਇੱਥੇ, ਜਿਹੜੇ ਘਰਾਂ ਦੇ ਵਿੱਚੋਂ ਹੁਣ ਪੰਜ ਕੁ ਘਰ ਇੱਥੇ ਰਹਿ ਗਏ ਨੇਗੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਸ ਤੋਂ ਪਹਿਲਾਂ ਯਾਨੀ ਕਿ ਸਟਾਰਟ ਤੋਂ ਪਹਿਲਾਂ ਤੇ ਇਹ ਤਕਰੀਬਨ ਇੱਥੇ ਵੀਹ ਘਰ ਪੱਚੀ ਸੀ।
ਠੀਕ ਹੈ ਜੀ।
ਜਿਹੜੀ ਆਬਾਦੀ ਡੇਢ ਸੌ ਦੀ ਵੋਟ ਹੋਣੀ ਸੀ, ਅੱਜ ਯਾਨੀ ਕਿ ਇੱਥੇ ਟੋਟਲ ਛੱਬੀ ਕੁ ਸਤਾਈ ਵੋਟਾਂ ਰਹਿ ਗਈਆਂ।
ਅੱਛਾ ਜੀ।
ਲੇਕਿਨ ਉਹ ਆਣੇ ਜਾਣੇ ਤੋਂ ਵਾਂਝੇ ਦੇਣਗੇ। ਮੈਂਗਰੋਵਾਲ ਜਿਹੜਾ ਹੈਗਾ ਉਹ ਤਕਰੀਬਨ ਇੱਥੋਂ ਬਾਰਾਂ ਕਿਲੋਮੀਟਰ ਇਹਨੂੰ ਪੈਂਦਾ, ਜਿਹੜਾ ਕਿ ਨਾ ਕੋਈ ਰਸਤੇ ਦਾ ਆਉਣ ਦਾ ਨਾ ਜਾਣ ਦਾ ਕੋਈ ਸਹੂਲਤ ਨਹੀਂ ਹੈ ਉਹਨਾਂ ਨੂੰ।
ਜੀ।
ਤੇ ਇਸ ਕਰਕੇ ਇਹ ਜਿਹੜੇ ਹਿਮਾਚਲ ਯਾਨੀ ਕਿ ਤਿੰਨ ਕਿਲੋਮੀਟਰ ਤੇ ਹੈ।
ਹਾਂਜੀ। ਆਪਾਂ ਪਰਿਵਾਰ ਨੂੰ, ਉਹ 'ਚ ਅੱਠ ਭਰਾ ਆ ਜੀ।
ਇਹ ਜਿਹੜੇ ਹੈਗੇ ਉਹ ਅੱਠ ਭਰਾ ਸੀਗੇ, ਜਿਨ੍ਹਾਂ ਚੋਂ ਇੱਕ ਭਰਾ ਇੱਥੇ ਰਹਿੰਦਾ, ਬਾਕੀ ਸੱਤ ਬਾਹਰ ਚਲੇ ਗਏ।
ਕਾਫੀ ਦਲੇਰੀ ਆ ਜੀ, ਮੀਆਂ ਬੀਵੀ ਰਹਿੰਦੇ ਆ।
ਆ ਤਾਂ ਜਿਹੜੇ ਦੂਸਰੇ ਸੀਗੇ ਉਹਨਾਂ ਦੇ ਵੀ ਛੇ ਭਰਾ ਹੈਗੇ, ਇੱਕ ਇੱਥੇ ਰਹਿੰਦਾ, ਬਾਕੀ ਪੰਜ ਜਿਹੜੇ ਬਾਹਰ ਚਲੇ ਗਏ।
ਅੱਛਾ, ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਜੀ, ਇਹ ਮਿੰਗਰੋਵਾਲ ਦੇ ਜੰਗਲ ਆ, ਖੱਡ ਲੰਘ ਕੇ ਜਾਣਾ ਪੈਂਦਾ ਆ। ਇਹ ਖੱਡ ਵਾ ਜੀ, ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਪਾਰ ਕਰਕੇ ਜੰਗਲ ਲੰਘ ਕੇ ਉਸ ਪਰਿਵਾਰ ਤੱਕ ਫਿਰ ਪੁੱਜਾਂਗੇ ਆਪਾਂ। ਮਿਲਦੇ ਹਾਂ ਜੀ ਉਸ ਘਰਾਂ ਦੇ ਵਿੱਚ ਜਾ ਕੇ, ਪਰਿਵਾਰ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਕਿ ਉਹ ਦਲੇਰੀ 'ਚ ਕਿੱਦਾਂ ਰਹਿ ਰਹੇ, ਜਾਨਵਰ ਦਾ ਕਿੱਦਾਂ ਸਾਹਮਣਾ ਕਰ ਰਿਹਾ ਜੀ। ਚੱਲਦੇ ਹਾਂ ਜੀ ਅੱਗੇ ਘਰਾਂ 'ਚ। ਬਾਬਾ ਜੀ, ਕਾਫੀ ਠੰਡਾ ਪਾਣੀ ਆ ਇਹ।
ਪਾਣੀ ਤਾਂ ਇਹ ਵੀ ਪਹਾੜਾਂ ਦਾ ਠੰਡਾ ਹੀ ਹੈ, ਇਹ ਡੰਗਸਾਲ ਡੈਮ ਨੂੰ ਜਾਂਦਾ ਪਾਣੀ।
ਅੱਛਾ ਜੀ, ਇਹ ਇਹ ਵੀ ਮਤਲਬ ਪਾਣੀ ਕਾਹਦਾ ਪਾਣੀ, ਕਿੱਥੋਂ ਪਹਾੜ ਚੋਂ ਨਿਕਲਦਾ ਜੀ?
ਮੈਂਗਰੋ ਪਹਾੜ 'ਚ ਜਿੱਦਾਂ ਇਹ ਦੇਖਿਆ ਤੁਸੀਂ ਬੋਡੀ ਇਹ ਨਿਕਲਦੀ ਹੈ, ਬੋਡੀ 'ਚ ਪਾਣੀ ਆ ਰਿਹਾ, ਇੱਦਾਂ ਹੀ ਗਾਹਾਂ ਦੇ ਪਹਾੜਾਂ ਦੇ ਵਿੱਚੋਂ ਪਾਣੀ ਸਿੰਮਦਾ ਇਹ ਪਾਣੀ ਇੱਦਾਂ ਹੀ ਖੱਡਾਂ ਵਿੱਚ।
ਹਾਂਜੀ। ਅੱਛਾ ਜੀ, ਅਸੀਂ ਘਰ 'ਚ ਪੁੱਜ ਗਏ ਆ ਜੀ। ਇਹ ਘਰ ਵਾ ਜੀ, ਤੇ ਬਾਬਾ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਹਮਣੇ ਬੈਠੇ ਆ ਬਜ਼ੁਰਗ, ਤੇ ਮਾਤਾ ਜੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ਼੍ਰੀ ਅਕਾਲ ਜੀ।
ਹੂੰ, ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ, ਸਾਨੂੰ ਪਤਾ ਲੱਗਾ ਸੀ, ਅਸੀਂ ਜੰਗਲ ਘੁੰਮਦੇ ਪਏ ਸੀਗੇ, ਪਤਾ ਲੱਗਾ ਸੀ ਇੱਕ ਇਕਲੌਤਾ ਘਰ ਵਾ ਪਹਾੜ ਜੰਗਲ 'ਚ ਨਾ, ਤੇ ਇਹ ਤੁਸੀਂ ਇੱਥੇ ਰਹਿੰਦੇ ਆ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਕੀ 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 ਨਾਂ ਅੰਕਲ ਜੀ ਆਪਣਾ?
ਹਾਂ, ਅਸੀਂ ਰਹਿੰਦੇ ਹਾਂ। ਮਨੋਹਰ ਲਾਲ।
ਮਨੋਹਰ ਲਾਲ ਜੀ।
ਹਾਂਜੀ।
ਅੰਕਲ ਜੀ, ਕਿੰਨੇ ਸਮੇਂ ਤੋਂ ਰਹਿ ਰਹੇ ਜੀ ਇੱਥੇ?
ਮੇਰਾ ਗੱਲ ਹੈ ਪੈਂਹਠ ਸਾਲ ਉਮਰ ਹੋਈ, ਪੈਂਹਠ ਤੇ ਇੱਥੇ ਰਹਿੰਦਾ, ਜਨਮ ਇੱਥੇ ਦਾ।
ਜਨਮ ਇੱਥੇ ਦਾ ਹੈ ਜੀ? ਕਿਹੋ ਜਿਹੇ ਹਾਲਾਤਾਂ ਨਾਲ ਅੰਕਲ ਜੀ ਇੱਥੇ ਆਪਾਂ ਇਸ ਟਾਈਮ ਸਮਝੌਤਾ ਕਰ ਰਹੇ ਹਾਂ ਜੀ?
ਬੜੀ ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ ਗੱਲ।
ਅੱਛਾ।
ਅੱਜ ਰਹਿਣਾ ਅਸੀਂ ਸਾਨੂੰ ਮੁਸ਼ਕਲ ਹੀ ਮੁਸ਼ਕਲ ਹੀ ਹੈ।
ਅੱਛਾ ਜੀ, ਠੀਕ ਹੈ ਜੀ।
ਜੰਗਲ ਹੈ, ਬਹੁਤ ਬੁਰਾ ਜੰਗਲ ਹੈ, ਅਸੀਂ ਇਕੱਲੇ ਰਹਿ ਨਹੀਂ ਸਕਦੇ।
ਅੱਛਾ ਜੀ, ਜਿੱਦਾਂ ਆਂਟੀ ਹੁਣੀ ਦੱਸ ਰਹੇ ਸੀਗੇ, ਇੱਥੇ ਜਿਹੜਾ ਜਾਨਵਰ ਘਰਾਂ 'ਚ ਵੜ ਜਾਂਦਾ ਆ ਕੇ ਜੀ।
ਹਾਂਜੀ। ਜਾਨਵਰ ਘਰਾਂ ਹੀ ਬੈਠਦਾ ਗੱਲ ਹੈ।
ਅੱਛਾ ਜੀ,
ਹਾਂਜੀ, ਤੰਦੂਏ, ਬਾਘ ਬੜੇ ਬੜੇ ਹੈ ਜਾਨਵਰ।
ਠੀਕ ਹੈ ਜੀ।
ਹਾਂ, ਅੱਜ ਤਾਂ ਡਰ ਲੱਗਦਾ ਗੱਲ ਹੈ,
ਡਰ ਲੱਗਦਾ ਹੈ ਜੀ। ਤੇ ਅੰਕਲ ਜੀ, ਕੀ ਕੰਮ ਕਾਰ ਕਰਦੇ ਆ, ਮਤਲਬ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ? ਇੰਨੇ ਜੰਗਲ 'ਚ ਰਹਿਣਾ ਬਹੁਤ ਔਖਾ ਆ, ਕਿਉਂਕਿ ਸਾਨੂੰ ਆਉਣ ਲੱਗੇ ਆ ਇਹੋ ਜਿਹਾ ਰਸਤਾ ਵੀ ਹੈ ਨਹੀਂ, ਮਤਲਬ ਤੁਰ ਕੇ ਆਏ ਆ।
ਬਹੁਤ ਔਖਾ।
ਮੋਟਰਸਾਈਕਲ ਸਾਡਾ ਅੱਠ ਕਿਲੋਮੀਟਰ ਪਿੱਛੇ, ਸਾਡਾ ਮੋਟਰਸਾਈਕਲ ਅੱਠ ਕਿਲੋਮੀਟਰ ਪਿੱਛੇ ਖੜਾ ਜੀ।
ਕੋਈ ਮੋਟਰਸਾਈਕਲ ਨਹੀਂ ਜਾਂਦਾ ਗੱਲ। ਹਾਂ ਅੱਛਾ,
ਅਸੀਂ ਤੁਰ ਕੇ ਆਏ ਆ। ਬਾਬਾ ਜੀ ਨੇ ਦੱਸਿਆ ਸੀ ਕਿ ਤੁਹਾਡਾ ਇੱਕ ਰਾਜਪੂਤ ਪਰਿਵਾਰ ਰਹਿੰਦਾ ਇੱਕ ਇੱਥੇ, ਬਹੁਤ ਦਲੇਰੀ ਆ ਜੀ ਇੱਥੇ ਦਿਲ, ਮਤਲਬ ਤੁਸੀਂ ਹਸਬੈਂਡ ਵਾਈਫ ਰਹਿੰਦੇ ਆ ਇੱਥੇ।
ਹਾਂ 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 ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਕਿਹੋ ਜਿਹੇ ਹਾਲਾਤ ਮਤਲਬ ਇਸ ਟਾਈਮ ਹੈਗੇ ਆ ਜੀ? ਮਤਲਬ ਪਾਣੀ ਦਾ ਕਿੱਥੋਂ ਭਰ ਕੇ ਲੈ ਕੇ ਆਉਂਦੇ?
ਪਾਣੀ ਤਾਂ ਹੈ ਬੋੜੀ ਦੇ ਲੈਂਦੇ ਹਾਂ ਗੱਲ ਯਾਰ।
ਇੱਥੋਂ ਕਿੰਨੀ ਕਿਲੋਮੀਟਰ ਦੂਰ ਹੈ ਜੀ ਪਾਣੀ?
ਤਿੰਨ ਕਿਲੋਮੀਟਰ।
ਉੱਥੋਂ ਲੈ ਕੇ ਆਉਂਦੇ ਆ ਜੀ?
ਹਾਂ, ਤਿੰਨ ਕਿਲੋਮੀਟਰ, ਤਿੰਨ ਕਿਲੋਮੀਟਰ, ਤਿੰਨ ਕਿਲੋਮੀਟਰ ਆਉਣਾ ਗੱਲ।
ਛੇ ਕਿਲੋਮੀਟਰ ਹੋ ਗਿਆ।
ਹਾਂ, ਛੇ ਕਿਲੋਮੀਟਰ ਗੱਲ।
ਠੀਕ ਹੈ ਜੀ। ਆਪਣੇ ਪਰਿਵਾਰ 'ਚ ਕੌਣ ਕੌਣ ਆ ਜੀ?
ਇਹ ਦੋ ਮੁੰਡੇ ਗੱਲ ਹੈ, ਇੱਕ ਦਾ ਵਿਆਹ ਹੋ ਗਿਆ, ਇੱਕ ਉਨੱਤੀ ਸਾਲਾਂ ਦਾ ਡੈਥ ਹੋਈ ਗੱਲ।
ਅੱਛਾ ਜੀ। ਅੱਛਾ ਜੀ, ਉਹ ਕਦੋਂ ਡੈਥ ਹੋਈ ਜੀ?
ਉਹ ਤੇ ਚਾਰ ਸਾਲ ਹੋ ਗਏ ਡੈਥ ਹੋਈ।
ਅੱਛਾ ਜੀ,
ਹਾਂਜੀ, ਉਨੱਤੀ ਸਾਲਾਂ ਦਾ ਗੱਲ।
ਠੀਕ ਹੈ ਜੀ।
ਇੱਕੋ ਹੀ ਰਹਿੰਦਾ, ਉਹ ਮੁੰਡੇ ਪੜ੍ਹਦੇ ਗੱਲ ਗ੍ਰੇਟ। ਹਾਂ, ਗ੍ਰੇਟ।
ਗਗਰੇਟ ਉਹ ਕਾਹਤੋਂ, ਮਤਲਬ ਉਹ ਚਲੇ ਗਏ, ਤੁਸੀਂ ਨਹੀਂ ਗਏ?
ਅਸੀਂ ਡੰਗਰ ਪਸ਼ੂ ਰੱਖਿਆ ਤਾਂ ਅਸੀਂ ਨਹੀਂ ਗਏ ਗੱਲ।
ਅੱਛਾ ਜੀ।
ਅਸੀਂ ਅਸੀਂ ਜਨਮ ਭੂਮੀ ਛੱਡ ਹੀ ਨਹੀਂ ਸਕਦੇ ਗੱਲ, ਨਹੀਂ ਛੱਡਦੇ।
ਨਹੀਂ ਛੱਡ ਸਕਦੇ ਜੀ।
ਉਹ ਬਈ ਨਿਆਣਾ ਪੜ੍ਹਾਉਣਾ, ਉਹ ਗਏ ਗੱਲ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਅੱਛਾ, ਬਾਘ ਬੂਗ ਦਾ ਡਰ ਬੜਾ ਗੱਲ।
ਤਾਂ ਕਰਕੇ ਬੱਚਾ ਉੱਥੇ ਭੇਜ
ਤਾਂ ਬੱਚਾ ਉੱਥੇ ਪੜ੍ਹਨਾ ਪਾਇਆ ਗੱਲ।
ਬ- ਇਹ ਪੋਤਾ ਛੋਟਾ ਹੈ ਜੀ?
ਆ ਪੁੱਤਾ ਪੰਜ ਸਾਲ ਦਾ ਪੁੱਤਾ ਹੋਇਆ, ਦੋ ਸਾਲ ਪੜ੍ਹਦੇ ਨੂੰ ਹੋਈ ਗੱਲ।
ਅੱਛਾ ਜੀ। ਅੱਛਾ ਜੀ, ਫਿਰ ਉਹ ਮਜਬੂਰੀ ਕਰਕੇ ਉੱਥੇ ਸ਼ਿਫਟ ਕਰਤਾ।
ਤਾਂ ਮਜਬੂਰੀ ਕਰਕੇ ਉੱਧਰ ਪਾਇਆ ਗੱਲ।
ਅੱਛਾ ਜੀ।
ਜੇ ਅਸੀਂ ਸਹੂਲਤ ਹੁੰਦੀ ਤੇ ਹੁਸ਼ਿਆਰਪੁਰ ਪੜ੍ਹਨੇ ਪਾਉਂਦੇ, ਮਹਿੰਗਰੋਵਾਲ ਪੜ੍ਹਨਾ, ਇੱਥੇ ਸਹੂਲਤ ਹੀ ਹੈ ਨਹੀਂ ਤਾਂ ਅਸੀਂ ਕੀ ਕਰਨਾ ਗੱਲ।
ਅੱਛਾ ਜੀ। ਫਿਰ ਤਾਂ ਕਰਕੇ ਉੱਥੇ ਮਜਬੂਰੀ ਨਾਲ।
ਹਾਂ, ਤਾਂ ਮਜਬੂਰੀ ਤੇ ਪੜ੍ਹਨਾ ਪਾਇਆ ਇੱਥੇ। ਨਿਆਣੇ ਦਾ ਪੜ੍ਹਨਾ ਵੀ ਹੈ, ਅਨਪੜ੍ਹ ਰੱਖੀ ਤਾਂ ਸਾਡਾ ਗੁਜ਼ਾਰਾ ਨਹੀਂ ਹੁੰਦਾ ਗੱਲ।
ਅੱਛਾ, ਬਿਲਕੁਲ ਜੀ। ਠੀਕ ਹੈ ਜੀ।
ਠੀਕ ਹੈ ਨਾ ਗੱਲ।
ਹਾਂਜੀ ਹਾਂਜੀ।
ਉਹ ਪੜ੍ਹਦਾ ਪਿਆ ਮੁੰਡਾ ਗੱਲ।
ਅੱਛਾ ਜੀ।
ਹਾਂ।
ਤੇ ਮਾਤਾ ਜੀ, ਪਰ ਮਾਤਾ ਜੀ ਇਹ ਤੁਸੀਂ ਕੀ ਕੰਮ ਕਾਰ ਕਰਦੇ ਆ?
ਅਸੀਂ ਤਾਂ ਘਰ ਦਾ ਹੀ ਕਰੀਦਾ।
ਡੰਗਰ ਹੀ ਸਾਂਭਦੇ ਆ ਜੀ।
ਹਾਂਜੀ, ਡੰਗਰ ਪਸ਼ੂ ਜੀ।
ਤੇ ਕੋਈ ਤਕਲੀਫ ਇੰਨੇ ਸਾਲਾਂ ਦੇ ਵਿੱਚ ਇੱਥੇ ਰਹਿੰਦੇ ਹੋ, ਮਤਲਬ ਇਸ ਟਾਈਮ ਤੁਸੀਂ ਦੱਸ ਰਹੇ ਸੀ ਤੇਂਦੂ ਵਗੈਰਾ, ਕੀ ਗੱਲ ਹੋਈ ਸੀ ਉਹ?
ਹਾਂਜੀ, ਤੇਂਦੂਆ ਤੇ ਸਾਡੇ ਘਰ 'ਚ ਪਸ਼ੂਆਂ ਨੂੰ ਖਾ ਜਾਂਦਾ। ਹੱਲੇ ਹੁਣੇ ਸਾਡਾ ਇੱਕ ਗਾਂ ਮਾਰਤੀ ਇੱਥੇ ਘਰਾਂ ਦੇ ਲਾਗੇ, ਇੱਕ ਬੱਛਾ ਮਾਰਤਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਅੱਗੇ ਪਤਾ ਨਹੀਂ ਕਿੰਨੇ ਕੁ ਮਾਰੇ। ਤੇਂਦੂਆ ਦੇ ਘਰ 'ਚ ਵੜ ਜਾਂਦਾ, ਸਾਨੂੰ ਤੇ ਡਰ ਹੀ ਬੜਾ ਲੱਗਦਾ।
ਫਿਰ ਉਹਦੇ ਕਰਕੇ ਪੋਤੇ ਨੂੰ ਭੇਜਣਾ ਪਿਆ ਜੀ ਇੱਥੋਂ?
ਹਾਂਜੀ ਹਾਂਜੀ, ਉਹਦੇ ਕਰਕੇ ਹੀ ਫਿਰ ਸਾਨੂੰ ਛੋਟਾ, ਦੇਖੋ ਛੋਟਾ ਬੱਚਾ ਬਿਮਾਰ ਵੀ ਹੋ ਜਾਂਦਾ।
ਹੂੰ।
ਇੱਥੇ ਡਾਕਟਰ ਦੀ ਵੀ ਸੁਵਿਧਾ ਨਹੀਂ ਹੈਗੀ ਕੋਈ। ਫਿਰ ਪੈਦਲ ਸਾਨੂੰ ਹਿਮਾਚਲ ਇੱਥੋਂ ਤਿੰਨ ਕਿਲੋਮੀਟਰ ਦੂਰ ਹੈ ਪੈਦਲ।
ਹੂੰ। ਹਿਮਾਚਲ ਤਿੰਨ ਵਾ ਤਾਂ ਜੇ ਇੱਧਰ ਮੇਂਗਰੋਵਾਲ ਚੌਦਾਂ ਪੰਦਰਾਂ ਕਿਲੋਮੀਟਰ ਹੈ।
ਇਹ ਮਹਿੰਗਰੋਵਾਲ ਤੇ ਚੌਦਾਂ ਪੰਦਰਾਂ, ਕੱਲੀ ਲੇਡੀ ਕੋਈ ਬੰਦਾ ਜਾ ਨਹੀਂ ਸਕਦਾ।
ਹਾਂ, ਚੌਦਾਂ ਪੰਦਰਾਂ ਠੀਕ।
ਹੁਣ ਸਾਡੇ ਘਰ ਵਾਲੇ ਬਿਮਾਰ ਰਹਿੰਦੇ ਨੇ ਤਿੰਨ ਚਾਰ ਸਾਲ ਤੇ, ਇਕੱਲੇ ਉਹਨਾਂ ਨੂੰ ਭੇਜ ਨਹੀਂ ਸਕਦੇ।
ਅੱਛਾ ਜੀ। ਅੱਛਾ ਜੀ।
ਦੇਖੋ, ਅਸੀਂ ਜੇ ਜਾਣਾ ਹੋਵੇ ਹੁਸ਼ਿਆਰਪੁਰ, ਅਸੀਂ ਵਾਇਆ ਗਰੇਟ ਤੇ ਹੁਸ਼ਿਆਰਪੁਰ ਜਾਂਦੇ ਹਾਂ ਮਹਿੰਗਰੋਵਾਲ।
ਅੱਛਾ ਜੀ।
ਤੇ ਦੇਖੋ ਕਿਰਾਇਆ ਵੀ ਕਿੰਨਾ ਲੱਗ ਜਾਂਦਾ, ਦੋ ਦੋ ਚਾਰ ਸੌ ਪੰਜ ਸੌ ਰੁਪਈਆ ਕਿਰਾਇਆ ਲੱਗ ਜਾਂਦਾ। ਅਸੀਂ ਘਰ ਰਹਿੰਦੇ
ਬਾਬਾ ਜੀ, ਪਹਿਲੇ ਹਾਲਾਤਾਂ 'ਚ ਹੁਣ ਹਾਲਾਤਾਂ 'ਚ ਕੀ ਫਰਕ ਆ? ਜਦੋਂ ਤੁਸੀਂ ਤੁਹਾਡੀ ਪੈਂਹਠ ਸਾਲ ਉਮਰ ਹੋ ਗਈ ਆ, ਤੁਸੀਂ ਆਪਣਾ ਬਚਪਨ ਇੱਥੇ ਕੱਢਿਆ ਹੈ ਜੀ, ਤੇ ਮਤਲਬ ਸ਼ੁਰੂ ਤੋਂ ਲੈ ਕੇ ਉਹ ਹੁਣ ਹਾਲਾਤ ਕਿਹੋ ਜਿਹੇ, ਮਤਲਬ ਕੀ ਆਪਾਂ ਨੂੰ ਫਰਕ ਹੈ ਘਰਾਂ ਦਾ ਜੋ ਹਾਲਾਤ ਇਸ ਟਾਈਮ?
ਹਾਂ ਹਾਂ ਹਾਂ, ਬਚਪਨ ਕੱਢਿਆ। ਭਾਈ ਪਰਿਵਾਰ ਰਹਿੰਦੇ ਇੱਥੇ, ਦਸ ਵੀਹ ਪਰਿਵਾਰ ਰਹਿੰਦੇ ਸੀ।
ਅੱਛਾ ਜੀ।
ਅੱਛਾ, ਜਿਹਨਾਂ ਨੇ ਮਕਾਨ ਪਾ ਲਏ ਉਹ ਚਲੀ ਗਏ।
ਹਾਂਜੀ।
ਸਾਡੇ ਟੋਰਿਆਂ ਸੱਤ ਭਰਾ, ਉਹ ਸਣੀ ਚਲੀ ਗਏ ਗੱਲ ਹੈ ਗ੍ਰੇਟ।
ਤੁਸੀਂ ਸੱਤ ਭਰਾ ਸੀਗੇ ਜੀ?
ਹਾਂ, ਸੱਤ, ਇਹ ਅੱਠ, ਅੱਠਵਾਂ ਮੈਂ।
ਅੱਛਾ ਜੀ।
ਅੱਠ ਪਰ
ਅੱਠ ਭਰਾ ਤੇ ਪਹਿਲਾਂ ਛੋਟਾ ਮੈਂ।
ਅੱਛਾ ਜੀ। ਅੱਛਾ ਜੀ।
ਚਾਰ ਸਣੀ ਮਕਾਨ ਪਾਇਆ ਗੱਲ।
ਅੱਛਾ ਜੀ।
ਮਹਿੰਦਰ ਨੇ ਉੱਥੇ ਗ੍ਰੇਡ ਪਾਇਆ, ਫੌਜੀ ਨੇ ਬਨੇੜਾ ਪਾਇਆ, ਓਮੀ ਨੇ ਸਣੀ ਪਾਇਆ, ਮੈਂ ਇੱਥੇ ਰਹਿੰਦਾ ਗੱਲ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਕਦੀ ਦਿਲ ਨਹੀਂ ਕੀਤਾ ਕਿ ਭਰਾ ਮੇਰੇ ਚਲ ਗਏ ਆ, ਮੈਂ ਉਹਨਾਂ ਕੋਲ ਜਾ ਕੇ ਮਕਾਨ ਪਾ ਲਵਾਂ?
ਹਾਂ, ਦਿਲ ਦਾ ਕਰਦਾ, ਹੁਣ ਜਨਮ ਭੂਮੀ ਛੱਡੀ ਹੁੰਦੀ ਗੱਲ
ਨਹੀਂ ਛੱਡ ਹੁੰਦੀ।
ਬਿਮਾਰੀ ਨਹੀਂ ਹੈ।
ਨਹੀਂ ਛੱਡੀ ਹੁੰਦੀ।
ਅੱਛਾ ਜੀ।
ਹਾਂਜੀ, ਤੇ ਮੈਂ ਇੱਥੇ ਹੀ ਰਹਿਣਾ ਪਿਆ ਗੱਲ।
ਠੀਕ ਹੈ ਜੀ।
ਹਾਂ, ਪੈਸੇ ਨਾਲ
ਤੇ ਪੈਸੇ ਨਾਲ ਹੁੰਦਾ ਨਾ ਸਭ ਕੁਛ। ਹੁਣ
ਅੱਛਾ ਜੀ।
ਹੁੰਦਾ ਸਭ ਕੁਝ ਕਰਦਾ ਗੱਲ।
ਅਸੀਂ ਦੇਖੋ ਘਰ 'ਚ ਕਿਆ ਕਰਨਾ, ਜਿਹੜਾ ਖੇਤਾਂ 'ਚ ਵਾਹਣਾ ਉਹ ਜਾਨਵਰਾਂ ਨੇ ਖਾ ਲੈਣਾ, ਤਾਂ ਸਾਡੇ ਪੱਲੇ ਤਾਂ ਕੁਛ ਵੀ ਨਹੀਂ ਪੈਣਾ।
ਜਾਨਵਰਾਂ ਨੇ ਖਾ ਜਾਣਾ ਗੱਲ, ਸਾਂਭਰ ਬਾਂਦਰ।
ਜ਼ਮੀਨ ਤੁਹਾਡੇ ਤੋਂ ਹੈਗੀ ਆ ਇੱਥੇ?
ਆ ਪੰਜ ਕਨਾਲ ਜ਼ਮੀਨ ਹੈਗੀ ਹੈ।
ਮਤਲਬ ਪਹਿਲਾਂ ਕਰਦੇ ਰਹੇ ਆ ਜੀ ਆਪਣੇ ਜੋ?
ਆ ਪਹਿਲਾਂ ਕਰਦੇ ਸੀ, ਕਰਦੇ ਰਹੇ ਗੱਲ।
ਅੱਛਾ ਜੀ। ਫਿਰ ਮੁੜ ਕੇ?
ਉਹ ਜੇ ਜਾਨਵਰ ਆ ਨਾ, ਜਾਨਵਰ ਕੁਛ ਹੋਣ ਨਹੀਂ ਦਿੰਦੇ।
ਹਾਂਜੀ। ਕਿਹੜਾ ਕਿਹੜਾ ਜਾਨਵਰ ਅੰਕਲ ਜੀ ਹੈਗਾ ਇੱਥੇ ਇਸ ਮੁਝ?
ਆ ਸੂਰ ਹੈ, ਕੱਕੜ ਹੈ,
ਅੱਛਾ ਜੀ।
ਸਾਂਭਰ
ਸਾਂਭਰ ਹੈ, ਫਿਰ ਉਹ ਬਾਂਦਰ ਬਹੁਤ ਹੈ,
ਅੱਛਾ ਜੀ। ਅੱਛਾ ਜੀ।
ਉਹ ਤਾਂ ਹੁਣ ਹੀ
ਤੰਦੂਏ ਬਹੁਤ ਹੈ ਗੱਲ।
ਅੱਛਾ ਜੀ। ਉਹ ਫਿਰ ਉਹ ਖਰਾਬ ਕਰਦੇ ਆ ਫਸਲ ਖਰਾਬ?
ਇਹ ਖਰਾਬ ਕਰਦੇ ਗੱਲ, ਤਾਂ ਨਹੀਂ ਫਸਲ ਵਾਹੁੰਦੇ ਅਸੀਂ।
ਅੱਛਾ ਜੀ।
ਹਾਂ,
ਹੁਣ
ਤੁਸੀਂ ਪਿੰਡ ਵੱਲੋਂ ਕਿੰਨੇ ਕੁ ਚਿਰ ਬਾਅਦ ਜਾਂਦੇ ਜੀ ਮਿੰਗਰੋਵਾਲ ਵੱਲੋਂ, ਜਾਂ ਅਸੀਂ ਤਾਂ ਆਏ ਆ ਜੀ?
ਅਸੀਂ ਤਾਂ ਭਾਈ ਇਹ ਵਿਆਹ ਕਦੋਂ ਹੋਇਆ ਮੁੰਡੇ ਦਾ?
ਇਹ ਦੋ ਤਿੰਨ ਮਾਰਚ ਨੂੰ।
ਆ ਤਿੰਨ ਮਾਰਚ ਨੂੰ ਵਿਆਹ ਹੋਇਆ।
ਚਾਰ ਪੰਜ ਮਹੀਨੇ ਹੋ ਗਏ।
ਉਦੋਂ ਜਦੋਂ ਗਏ ਫਿਰ ਮੈਂ ਬਾਇਆ ਗ੍ਰੇਡ ਹੋ ਗਿਆ ਮਹਿੰਗਰੋਵਾਲ ਜਾਂਦਾ ਦਾਣੇ ਲਿਆਉਣ, ਦਾਣੇ ਲਿਆਉਣ ਗ੍ਰੇਡ ਬਾਇਆ ਉੱਥੇ ਦਾਣੇ ਲਾਉਂਦੇ ਗੱਲ।
ਅੱਛਾ ਜੀ। ਕਿਉਂਕਿ ਜ- ਅ, ਸੰਘਣਾ ਜੰਗਲ ਆ, ਡਰ ਵੀ ਲੱਗਦਾ।
ਚਲ ਭਾਈ ਡਰ ਨਹੀਂ ਲੱਗਦਾ ਕਰਦਾ, ਉੱਧਰ ਜਾਂਦਾ ਹੀ ਕੋਈ ਨਹੀਂ ਗੱਲ।
ਹਾਂਜੀ ਹਾਂਜੀ, ਇੱਧਰੋਂ ਤਾਂ ਜਾਂਦਾ ਹੀ ਕੋਈ ਨਹੀਂ, ਸਾਡੇ ਚਾਰ ਘਰ ਹੈ ਕੱਲੇ ਕੱਲੇ।
ਕਿਉਂਕਿ ਅਸੀਂ ਆ ਰਹੇ, ਸਾਨੂੰ ਡਰ ਲੱਗਦਾ ਸੀਗਾ।
ਹਾਂਜੀ ਹਾਂਜੀ, ਤੇਂਦੂਏ ਤਾਂ ਬੜੇ ਆ ਸਾਡਾ।
ਬਸ ਫਿਰ ਗੱਲ ਹੈ, ਤੰਦੂ ਤਾਂ ਬੇਸ਼ੁਮਾਰ ਤੰਦੂਏ ਆ।
ਬੇਸ਼ੁਮਾਰ।
ਅੱਛਾ ਜੀ।
ਹਾਂ, ਇੱਕ ਤੰਦੂਆ ਉੱਥੇ ਟੱਕਰਿਆ, ਦੋ ਮੋੜ ਮੋੜ ਫਿਰ ਤੰਦੂਆ ਟੱਕਰਿਆ ਗੱਲ।
ਹਾਂਜੀ।
ਸਾਨੂੰ ਤਾਂ ਬਹੁਤ ਡਰ ਲੱਗਦਾ ਹੈ।
ਕੁੱਤੇ ਸਾਡੇ ਸਾਰੇ ਇਹਨਾਂ ਨੇ ਖਾ ਲਏ ਬਾਘ ਨੇ।
ਕੁੱਤੇ ਤਾਂ ਸਾਰੇ ਬਾਘਾਂ ਨਾਲ ਖਾ ਲਏ।
ਹਾਂਜੀ।
ਅੱਛਾ ਜੀ।
ਹਾਂ,
ਇਹ ਬਾਘ ਤੇ ਤੇਂਦੂਏ 'ਚ ਫਰਕ ਕੀ ਹੈ ਜੀ?
ਬਾਘ ਤੇ ਤੰਦੂਏ ਦਾ ਫਰਕ ਹੁੰਦਾ, ਤੰਦੂਆ ਛੋਟਾ ਹੁੰਦਾ, ਬਾਘ ਬੜਾ ਹੁੰਦਾ।
ਅੱਛਾ ਜੀ।
ਬਾਘ ਤਾਂ ਗਲੇ ਨਾਲ ਪਾਉਂਦਾ ਤਾਂ ਚੱਲ।
ਠੀਕ ਹੈ ਜੀ। ਤੁਸੀਂ ਪਹਿਲਾਂ ਕਾਹਦੀ ਜੌਬ ਕਰਦੇ ਸੀਗੇ ਜੀ?
ਮੈਂ ਤਾਂ ਅੰਮ੍ਰਿਤਸਰ ਰਿਹਾ ਕਰਦਾ, ਵੀਹ ਸਾਲ ਅੰਮ੍ਰਿਤਸਰ ਰਿਹਾ।
ਅੱਛਾ ਜੀ। ਜੌਬ ਕੀਤੀ ਆ, ਫਿਰ ਜੌਬ ਛੱਡ ਕੇ ਇੱਥੇ ਆ ਗਏ।
ਹਾਂ, ਆ ਜੋਬ ਛੱਡ ਕੇ ਇੱਥੇ ਆਇਆ।
ਆਪਣਾ ਕਢਾਈ ਦਾ ਕੰਮ।
ਆਪਣਾ ਆਪਣਾ ਕਾਰੋਬਾਰ ਤਾ ਸਾਡਾ ਕਢਾਈ।
ਆਪਣਾ ਕਾਰੋਬਾਰ ਥਾ ਕਰਦਾ।
ਅੱਛਾ ਜੀ।
ਹਾਂ, ਫਿਰ ਉਹ ਟਕਰਾਅ ਹੋਇਆ ਮੇਰਾ, ਸਿਰ ਭੜੋਈਆ ਬਾਹਰ।
ਸਾਰੇ ਭਰਾਵਾਂ ਦੇ ਘਰ ਇੱਥੇ ਹੀ ਸੀਗੇ ਜੀ?
ਇੱਥੇ ਹੀ
ਹਾਂਜੀ, ਇੱਥੇ।
ਅੱਠ ਦੇ ਅੱਠ ਭਰਾ ਜਿਹੜੇ ਰਹਿੰਦੇ ਸੀਗੇ?
ਇੱਥੇ ਹੀ ਰਹਿੰਦੇ।
ਤੇ ਉਹ ਤੇ ਤੁਹਾਡੇ ਮਾਤਾ ਪਿਤਾ ਜਿਹੜੇ ਸੀਗੇ ਜੀ?
ਉਹ ਵੀ ਇੱਥੇ।
ਪਿਓ ਦੀ ਡੈਥ ਹੋ ਗਈ, ਸੱਤ ਸਾਲ ਹੋ ਗਈ ਗੱਲ।
ਅੱਛਾ ਜੀ।
ਮਾਂ ਗਿਆਰਾਂ ਮਹੀਨਿਆਂ ਤੋਂ ਡੈਥ ਹੋ ਗਈ ਗੱਲ।
ਅੱਛਾ ਜੀ, ਤੁਸੀਂ ਗਿਆਰਾਂ ਮਹੀਨੇ ਦੇ ਸੀਗੇ ਜੀ?
ਹਾਂ, ਤੇ ਦੂਆ ਵਿਆਹ ਕਰਾਇਆ, ਉਹ ਚਾਰ ਗੱਲ ਹੈ ਸਨੀ ਪਾਸੇ ਗੱਲ।
ਅੱਛਾ ਜੀ। ਅੱਛਾ ਜੀ।
ਮੈਂ ਇੱਥੇ ਇਕੱਲਾ ਰਹਿੰਦਾ।
ਅੱਛਾ ਜੀ।
ਹਾਂ, ਬਾਕੀ ਹਾਲਾਤ ਠੀਕ ਨਹੀਂ, ਜੰਗਲ ਦੇ ਨਹੀਂ ਰਹਿ ਸਕਦੇ, ਬਾਘਾਂ ਬਾਗੋਂ ਦਾ ਡਰ ਹੈ, ਜੰਗਲ ਦੇ ਰਹਿ ਹੀ ਨਹੀਂ ਸਕਦਾ ਕੋਈ।
ਬਾਕੀ ਭਰਾ ਸਾਰੇ ਛੱਡ ਚੁੱਕੇ ਹੋ ਕਿਉਂਕਿ ਹਾਲਾਤ ਜੰਗ ਜੰਗਲ 'ਚ ਨਹੀਂ ਰਹਿ ਸਕਦਾ ਮਤਲਬ ਤੁਸੀਂ ਜ ਅੱਛਾ ਜੀ।
ਅੱਛਾ, ਜਨਮ ਭੂਮੀ ਛੱਡੀ ਨਹੀਂ ਹੁੰਦੀ ਗੱਲ, ਨਹੀਂ ਛੱਡੀ ਹੁੰਦੀ।
ਨਹੀਂ ਛੱਡ ਹੁੰਦੀ। ਕਦੀ ਕੋਸ਼ਿਸ਼ ਕੀਤੀ ਕਿ ਚਲੋ ਪੋਤੇ ਕੋਲ ਚੱਲ ਜਾਈਏ, ਮਿਲ ਆਈਏ, ਰਹਿ ਲਈਏ ਉੱਥੋਂ?
ਹਾਂ, ਕੱਲ੍ਹ ਪਰਸੋਂ ਪੋਤੇ ਨੂੰ ਮਿਲਣ ਗਿਆ, ਰਾਤ ਉੱਧਰ ਹੀ ਸਾ ਕੱਲ੍ਹ, ਪਰਸੋਂ ਗਿਆ ਤਾਂ ਕੱਲ੍ਹ ਆਇਆ।
ਅੱਛਾ ਜੀ। ਜਾਂ ਜਾਂਦੇ ਹੋ ਫਿਰ ਮਿਲਦੇ ਹੋ, ਹੈ ਨਾ ਜੀ?
ਹਾਂ, ਮਿਲਦੇ ਗੱਲ।
ਠੀਕ ਹੈ ਜੀ।
ਹਾਂ,
ਮਾਤਾ ਜੀ ਵੀ ਤੁਸੀਂ ਵੀ ਤਾਂ ਜਾਂਦੇ ਹੋਣੇ ਆ ਮਤਲਬ ਪੋਤੇ?
ਹਾਂਜੀ, ਸਾਡਾ ਤਾਂ ਦਿਲ ਉਹਨਾਂ 'ਚ ਹੀ ਰਹਿੰਦਾ, ਉਹਨਾਂ ਦਾ ਸਾਡੇ 'ਚ ਰਹਿੰਦਾ।
ਹਾਂਜੀ।
ਤੇ ਉਹ ਕੱਲੀ ਵਹੁਟੀ ਰਹਿੰਦੀ ਹੈ ਉੱਥੇ। ਦੇਖੋ ਜੀ, ਸਾਡਾ ਬੇਟਾ।
ਬੇਟਾ ਜੌਬ ਕਰਦਾ ਹੈ ਜੀ?
ਹਾਂਜੀ।
ਆ ਬੇਟਾ ਜੋਬ ਕਰਦਾ,
ਨਹੀਂ, ਉਹ ਪ੍ਰਾਈਵੇਟ ਕੰਮ ਕਰਦਾ, ਮਸ਼ੀਨਰੀ
ਬੇ ਪ੍ਰਾਈਵੇਟ ਹੈ
ਪ੍ਰਾਈਵੇਟ ਕੰਮ ਕਰਦਾ
ਦਾ।
ਉਹਦਾ ਕੰਮ ਨਾ।
ਗੱਲ,
ਅੱਛਾ ਜੀ।
ਹਾਂਜੀ, ਪ੍ਰਾਈਵੇਟ ਹੈ ਉਹਦਾ ਕੰਮ।
ਪੋਕਲੈਂਡ ਜਾਂਦਾ ਗੱਲ।
ਤੇ ਫਿਰ ਕਦੀ ਇੱਦਾਂ ਨਹੀਂ ਜਿੱਦਾਂ ਤੁਸੀਂ ਕਹਿੰਦੇ ਪਾਣੀ ਤਿੰਨ ਕਿਲੋਮੀਟਰ ਲੈ ਜਾਣਾ ਪੈਂਦਾ ਹੈ ਜੀ, ਆ ਮੈਂ ਦੇਖਿਆ ਪਿੱਛੇ ਟੈਂਕੀ, ਪੁਰਾਣੀ ਟੈਂਕੀ ਬਣੀ ਹੋਈ ਹੈ ਜੀ ਇਹ।
ਇਹ ਪੁਰਾਣੀ ਟੈਂਕੀ ਸੋਲਾਂ 'ਚ ਬਣਾਈ ਟੈਂਕੀ।
ਹਾਂਜੀ ਹਾਂਜੀ।
ਤੇ ਬੋਰ ਵਗੈਰਾ ਇੱਥੇ ਹੁਣ ਪੋਸੀਬਿਲਿਟੀ ਨਹੀਂ ਹੈਗੀ ਜੀ?
ਬੋਰ ਹੈਗਾ, ਫਿਰ ਟਿਊਬ ਹੈ ਨਹੀਂ, ਇਹ ਪੈਂਟੂ ਜਨਰੇਟਰ
ਅੱਛਾ ਜੀ। ਜਨਰੇਟਰ।
ਜਨ
ਹੈ ਨਹੀਂ, ਤਾਂ ਜਨਰੇਟਰ ਨੂੰ ਪਾਣੀ, ਜਨਰੇਟਰ ਨੇ ਜਾਣਾ ਟੈਂਕੀ ਨੂੰ, ਤਾਂ ਹੀ ਪਾਣੀ ਸਪਲਾਈ ਹੋਣਾ।
ਅੱਛਾ ਜੀ। ਤੇ ਜਿਹੜੀ ਬਿਜਲੀ ਆ ਫਿਰ ਬਿਜਲੀ ਨਾਲ ਚੱਲਦਾ ਨਹੀਂ?
ਬਿਜਲੀ ਚੱਲਦਾ ਹੀ ਨਹੀਂ ਗੱਲ, ਸਿੰਗਲ ਫੇਸ ਹੈ ਗੱਲ,
ਬਿਜਲੀ ਸਿੰਗਲ ਫੇਸ ਦੇਖੋ, ਸਾਨੂੰ
ਅੱਛਾ, ਵੋਲਟੇਜ ਪੂਰੀ ਨਹੀਂ ਹੁੰਦੀ।
ਵੋਲਟੇਜ ਪੂਰੀ ਹੁੰਦੀ, ਸਿੰਗਲ ਫੇਸ ਹੈ।
ਟਰਾਂਸਫਾਰਮ ਨਹੀਂ ਹੈ ਇੱਥੇ ਕਿਤੇ ਨੇੜੇ।
ਅੱਛਾ ਜੀ।
ਹਾਂ,
ਪੰਜ ਕਿਲੋਮੀਟਰ ਛੇ ਹੋਣਾ ਉਹ ਜਿੱਥੇ
ਲੰਬੀ,
ਹਾਂ, ਲੰਬੀ ਲੱਗਾ ਹੋਇਆ ਆ।
ਲੱਗਿਆ ਉੱਥੇ ਟਰਾਂਸਫਾਰਮ ਦੇਖੋ, ਉੱਥੇ ਖਰਾਬ ਹੋ ਜਾਂਦਾ ਤੇ ਸਾਡੀਆਂ ਲਾਈਟਾਂ ਦਸ ਦਸ ਦਿਨ ਨਹੀਂ ਆਉਂਦੀਆਂ ਇੱਥੇ, ਅਸੀਂ ਹਨੇਰੇ 'ਚ ਧੱਕੇ ਖਾਂਦੇ ਪਏ ਇੱਥੇ।
ਹਾਂ ਲੰਬੀ ਗੱਲ, ਉੱਥੇ ਖਰਾਬ ਹੋਣਾ, ਉੱਥੇ ਜਾਣਾ ਪੈਣਾ ਗੱਲ
ਤੇ ਸਾਨੂੰ ਅਸੀਂ ਚਾਹੁੰਦੇ ਕਿ ਸਾਨੂੰ ਇੱਥੇ ਨਜ਼ਦੀਕ ਘਰਾਂ 'ਚ ਨਾ ਮੁਹੱਲੇ 'ਚ ਕਿਤੇ ਟਰਾਂਸਫਾਰਮ ਵੀ ਲੱਗ ਜਾਵੇ।
ਅੱਛਾ ਜੀ।
ਲੱਗ ਜਾਏ ਵਧੀਆ ਗੱਲ।
ਅੱਛਾ ਜੀ।
ਸਾਡੀਆਂ ਲਾਈਟਾਂ ਚਲ ਜਾਂਦੀਆਂ ਅਸੀਂ ਦੇਖੋ।
ਅੱਠ ਦਿਨ ਲਾਈਟ ਨਹੀਂ ਹੁੰਦੀ, ਅੱਠ ਅੱਠ ਦਿਨ।
ਅੱਛਾ ਜੀ।
ਹਾਂਜੀ,
ਹਾਂਜੀ।
ਫਿਰ ਹਨੇਰੇ 'ਚ ਹੀ ਰਹਿਣਾ ਪੈਂਦਾ ਜੀ ਇੱਥੇ।
ਹਨੇਰੇ 'ਚ ਰਹਿਣਾ ਪੈਂਦਾ ਸਾਨੂੰ।
ਫਿਰ ਹਨੇਰੇ ਰਹਿਣਾ, ਦੀਏ ਬਾਲਣੇ ਪੈਂਦੇ ਗੱਲ।
ਇੱਥੇ ਕੋਈ ਸੁਵਿਧਾ ਨਹੀਂ ਹੈ ਸਾਨੂੰ।
ਹਾਲਾਤ ਕਾਫੀ ਖਰਾਬ ਆ ਨਾ ਜੀ।
ਹਾਂਜੀ।
ਹਾਂ, ਕਾਫੀ ਖਰਾਬ ਹੋ ਗਿਆ।
ਮਤਲਬ ਤੁਸੀਂ ਤਾਂ ਫਿਰ ਵੀ ਤੁਹਾਡੇ ਦਲੇਰੀ ਆ, ਤੁਸੀਂ ਰਹੀ ਜਾਂਦੇ ਆ, ਜਿਹੜੇ ਬਾਕੀ ਘਰ ਛੱਡ ਕੇ ਚਲੇ ਗਏ ਆ ਉਹ ਤਾਂ ਤਾਂ ਚਲੇ ਗਏ ਕਿ ਜਾਨਵਰਾਂ ਕਰਕੇ ਹਨਾ।
ਹਾਂਜੀ ਹਾਂਜੀ। ਚਲ ਗਏ, ਚਲ ਗਏ, ਚਲ ਜਾਨਵਰਾਂ ਦਾ ਕਰੀ ਗਿਆ ਕੀ ਗੱਲ ਹੈ ਭਾਈ, ਨਿਆਣੇ ਛੋਟੀ ਛੋਟੇ ਗੱਲ ਹੈ ਵੀ ਭੈਣ ਚੋ ਮੁੰਡਿਆਂ ਨੇ ਨੌਕਰੀ ਕਰਨੀ ਘਰ, ਨਿਆਣੇ ਇਕੱਲੇ ਰਹਿੰਦੇ ਵੀ ਬਾਗ ਤੰਦੂਏ।
ਹਾਂਜੀ ਹਾਂਜੀ ਹਾਂਜੀ
ਇਹ ਵੀ ਥੱਲੇ ਦਾ ਆ, ਥੱਲੇ ਘਰ।
ਹਾਂਜੀ
ਅੱਛਾ, ਜਨਾਨੀਆਂ ਇਕੱਲੀਆਂ ਰਹਿੰਦੀਆਂ, ਇਹ ਨੌਕਰੀ ਕਰਦਾ ਤਾਂ ਜਨਾਨੀਆਂ ਕੀ ਕਿੱਦਾਂ
ਹਾਂਜੀ।
ਨਿੱਕੇ ਨਿੱਕੇ ਬੱਚਿਆਂ ਨੂੰ ਜਿਸ ਵੇਲੇ ਨਿੱਕੇ ਨਿੱਕੇ ਬੱਚੇ ਛੱਡਣ ਜਾਣਾ ਸਕੂਲੇ, ਅਸੀਂ ਆਪ ਖੁਦ ਹੋ ਕੇ ਨਾਲ ਜਾਂਦੇ ਆ।
ਰਹਿਣਾ, ਨਿੱਕੇ ਨਿੱਕੇ ਬੱਚੇ ਗੱਲ।
ਇਹ ਸਾਰੇ ਨਾਲ ਜਾਂਦੇ ਆ, ਉੱਥੇ ਤਿੰਨ
ਅੱਛਾ ਜੀ।
ਤਿੰਨ ਕਿਲੋਮੀਟਰ ਸਨੇਹੀ ਪਾਸਾ ਛੱਡਦੇ ਤਾਂ ਫੇਰ ਆਉਂਦੇ, ਫੇਰ ਆ ਘਰੇ ਆਉਂਦੇ।
ਕਿਲੋਮੀਟਰ ਸਕੂਲ ਛੱਡ ਕੇ ਆਉਂਦੇ ਆ, ਫਿਰ ਲੈਣ ਜਾਣਾ, ਫਿਰ ਲੈਣ ਜਾਣਾ ਉਹਨਾਂ ਨੂੰ।
ਇੱਥੋਂ ਹਿਮਾਚਲ ਲਾਗੇ ਆ ਮਤਲਬ ਬਾਰਡਰ ਮਤਲਬ
ਤੇ
ਤਿੰਨ ਕਿਲੋਮੀਟਰ ਬੱਸ ਆਉਂਦੀ ਹੈ।
ਸਾਹਮਣੇ? ਤੁਸੀਂ ਫਿਰ ਇੱਧਰ ਦੀ ਜ਼ਿਆਦਾ ਟਰੈਵਲ ਕਰਦੇ?
ਇੱਧਰ ਹੀ ਜਾਂਦਾ, ਇੱਧਰ ਰਸਤਾ ਹੀ ਨਹੀਂ,
ਇੱਧਰੋਂ, ਹਾਂਜੀ,
ਅੱਛਾ ਜੀ।
ਇੱਧਰ ਰਸਤਾ ਹੀ ਨਹੀਂ, ਕੋਈ ਰਸਤਾ ਨਹੀਂ ਗੱਲ।
ਇੱਧਰ ਕੋਈ ਰਸਤਾ ਨਹੀਂ, ਕੋਈ ਕੁਛ ਨਹੀਂ ਆ। ਹੁਣ ਇਹ ਵੀ ਰਸਤੇ ਸਾਡੇ ਜਿਹੜੇ ਕੱਚੇ ਹਨ ਤਿੰਨ ਕਿਲੋਮੀਟਰ ਵਾਲੇ, ਜਿਹਦੇ 'ਚ ਇੱਕ ਕਿਲੋਮੀਟਰ ਪੰਜਾਬ ਹੈ, ਦੋ ਕਿਲੋਮੀਟਰ ਹਿਮਾਚਲ ਹੈ।
ਅੱਛਾ ਜੀ।
ਸਾਨੂੰ ਇੱਧਰ ਦੀ ਵੀ ਮਤਲਬ ਕੱਚੇ ਰੋਡ ਬੜੀ ਮੁਸ਼ਕਿਲ ਹੈ ਸਾਨੂੰ ਅੱਜ ਕੱਲ੍ਹ ਤੇ।
ਹਾਂ, ਸਮਾਨ ਲਿਆਉਣ ਜਾਣਾ ਪੈਂਦਾ, ਅੱਜ ਗ੍ਰੇਡ 'ਤੇ ਸਮਾਨ ਲਿਆਉਣਾ।
ਹਾਂ, ਇਹ ਵੀ ਗੱਲ ਆ ਕਿ ਜਿੱਦਾਂ ਰਾਸ਼ਨ ਵਗੈਰਾ ਕਿੱਦਾਂ ਫਿਰ ਕਰਦੇ ਆ ਜੀ?
ਹਾਂ, ਗ੍ਰੇਟੋ ਲਿਆਉਂਦੇ, ਇਹ ਹੁਸ਼ਿਆਰਪੁਰ ਨਹੀਂ ਜਾਂਦੇ ਗ੍ਰੇਟੋ, ਗ੍ਰੇਡ ਦਸ ਕਿਲੋਮੀਟਰ ਹੈ ਉਹ ਲਿਆਉਣਾ, ਤਾਂ ਇਹ ਹੁਸ਼ਿਆਰਪੁਰ ਪੈਂ ਤੋਂ ਵੀਹ ਕਿਲੋਮੀਟਰ ਹੈ।
ਅੱਛਾ ਜੀ। ਅੱਛਾ ਜੀ। ਜਦੋਂ ਬਰਸਾਤ ਹੁੰਦੀ ਆ, ਬਰਸਾਤ ਦੇ ਵਿੱਚ ਤਾਂ ਇੱਥੇ ਫਿਰ ਬਹੁਤ ਔਖਾ ਹੋ ਜਾਂਦਾ ਹੋਣਾ ਜੀ।
ਹਾਂ, ਬਹੁਤ ਔਖਾ ਹੋਇਆ।
ਬਹੁਤ ਔਖਾ।
ਕੱਲ੍ਹ ਸਮਾਨ ਲੈ ਕੇ ਆਇਆ ਗੱਲ, ਸਮਾਨ
ਅੱਛਾ ਜੀ।
ਫਿਰ ਸਿਰ ਤੇ
ਫਿਰ ਤਾਂ ਰਸਤਾ ਬੰਦ ਹੋ ਜਾਂਦਾ ਜੀ।
ਸਮੂਨ ਲੈਂਦਾ ਗੱਲ,
ਬੰਦ ਹੋ ਗਿਆ ਰਸਤਾ, ਗੱਡੀ ਗੁੱਡੀ ਕੋਈ ਨਹੀਂ, ਮੋਟਰਸਾਈਕਲ ਕੋਈ ਨਹੀਂ, ਸੁਵਿਧਾ ਕੋਈ ਨਹੀਂ, ਪੈਦਲ ਜਾਣਾ ਪੈਂਦਾ।
ਬੰਦ ਹੋ ਗਿਆ ਰਸਤਾ, ਖਾਲੇ ਖੂਲੇ ਪਏ, ਕੋਈ ਰਸਤਾ ਨਹੀਂ ਗੱਲ।
ਦੋ ਘੰਟੇ ਲੱਗਦੇ ਸਾਨੂੰ ਦੇਖੋ ਇੱਥੇ ਵੀ ਤਿੰਨ ਕਿਲੋਮੀਟਰ ਜਾਣ ਨੂੰ ਪੈਦਲ, ਔਰ ਸਿਰ ਤੇ ਚੁੱਕ ਕੇ ਬੈਠ ਬੈਠ ਕੇ ਦੋ ਘੰਟੇ ਇੱਥੇ ਪੁੱਜਣ ਨੂੰ ਲੱਗਦੇ ਸਾਡੇ।
ਅੱਛਾ ਜੀ।
ਕੱਲ੍ਹ ਹੀ ਆਏ ਅਸੀਂ।
ਮੈਨੂੰ ਸਾਹ ਚੜ੍ਹਦਾ ਨਾ ਵੀ ਮੈਂ ਬਹੁਤੀ ਤੁਰੀ ਨਹੀਂ ਹੁੰਦਾ ਗਾ।
ਠੀਕ ਹੈ ਜੀ।
ਹੁਣ ਬਿਮਾਰ ਸ਼ਮਾਰ ਰਹਿਣ ਲੱਗ ਪਏ, ਹੁਣ ਸਿਰ ਤੇ ਭਾਰ ਵੀ ਨਹੀਂ, ਭਾਰ ਵੀ ਨਹੀਂ
ਹੁਣ ਪੈਂਹਠ ਸਾਲ ਉਮਰ ਮੈਂ ਬਿਮਾਰ ਸ਼ਮਾਰ ਹੀ ਰਹਿਣਾ ਗੱਲ, ਹੁਣ ਕਿਆ ਕਰੀਏ,
ਠੀਕ ਹੈ।
ਚੁੱਕਿਆ ਜਾਂਦਾ ਨਾ ਸਿਰ ਤੇ ਹੁਣ।
ਭਾਰ ਨਹੀਂ ਚੁੱਕਿਆ ਜਾਂਦਾ।
ਹੂੰ।
ਠੀਕ ਹੈ ਜੀ।
ਬਹੁਤ ਮੁਸ਼ਕਲ ਹੈ।
ਧੰਨਵਾਦ ਜੀ, ਸ਼ੁਕਰੀਆ ਜੀ।
ਠੀਕ ਹੈ ਜੀ।
ਇਹ ਸੀਗਾ ਜੀ ਪਰਿਵਾਰ ਜਿਨ੍ਹਾਂ ਨੂੰ ਤੁਸੀਂ ਦੇਖਿਆ ਹਾਲਾਤ, ਇੱਕ ਰਾਜਪੂਤ ਪਰਿਵਾਰ ਆ ਜਿਹੜਾ ਇਕੱਲਾ ਹੀ ਇੱਥੇ ਜੰਗਲ 'ਚ ਰਹਿੰਦਾ ਹੈ ਜੀ। ਅੱਠ ਭਰਾ ਸੀਗੇ, ਅੱਠਾਂ ਭਰਾਵਾਂ 'ਚ ਇੱਕ ਸਿੰਗਲ ਭਰਾ ਆ ਜਿਹੜਾ ਜੰਗਲ 'ਚ ਆਪਣਾ ਗੁਜ਼ਾਰਾ ਕਰ ਰਿਹਾ, ਰਹਿ ਰਿਹਾ ਆ। ਪਾਣੀ ਦੀ ਸੁਵਿਧਾ ਬਹੁਤ ਔਖੀ ਹੈ ਜੀ, ਮਤਲਬ ਹਾਲਾਤ ਬਹੁਤ ਔਖੇ ਆ, ਤੁਸੀਂ ਦੇਖ ਲਓ। ਇਹ ਸਾਰਾ ਜੰਗਲ ਆ, ਜੰਗਲ ਆ ਜੀ ਬਿਲਕੁਲ ਇਹ ਪਹਾੜੀਆਂ।
ਸਭ ਜੰਗਲ ਹੀ ਜੰਗਲ ਹੀ ਹੈ ਸਭ। ਇਹ ਮੈਂਗਰੋਵਾਲ ਚ ਸਾਰਾ ਸਭ ਮੈਂਗਰੋਵਾਲ।
ਅੱਛਾ ਜੀ। ਤੇ ਤੇਂਦੂਆ ਵਗੈਰਾ ਤੁਸੀਂ ਨਾਰਮਲ ਦੇਖਿਆ?
ਤੰਦੂਆ ਹੈਗਾ,
ਅੱਛਾ ਜੀ।
ਲੈ ਲੈ, ਸਾਨੂੰ ਤਾਂ ਡ- ਚਾਰ ਚਾਰ ਆ ਜਾਂਦੇ ਜੀ ਇੱਥੇ ਘਰਾਂ ਦੇ ਵਿੱਚ।
ਤੰਦੂਆ ਵੀ, ਬਾਗ ਵੀ ਹੈਗਾ। ਇਹ ਤੰਦੂਆ ਵੀ ਇੱਥੇ ਆਉਂਦਾ
ਅਸੀਂ ਤਾਂ ਪ- ਚਾਰ ਚਾਰ ਤੇਂਦੂਏ ਆ ਜਾਂਦੇ ਇੱਥੇ।
ਹਾਂਜੀ।
ਚਾਰ ਚਾਰ।
ਅਸੀਂ ਤਾਂ
ਅੱਛਾ ਜੀ।
ਹਾਂਜੀ,
ਪਸ਼ੂ ਸਾਡੇ ਸਾਰੇ ਖਾ ਗਏ, ਅਸੀਂ ਕੀ ਕਰਨਾ ਇੱਥੇ ਬਣ ਚ ਰਹਿ ਕੇ?
ਚਾਰ ਪੰਜ
ਅੱਛਾ।
ਅਸੀਂ ਤੇ ਆਪ ਦੁਖੀ ਆ।
ਪਸ਼ੂ ਮੇਰੇ ਖਾਦੇ ਨੇ।
ਅੱਛਾ ਜੀ।
ਹਾਂਜੀ,
ਤੇ ਭਾਜੀ ਫਿਰ ਮਤਲਬ ਫਿਰ ਤਾਂ ਔਖਾ ਰਹਿਣਾ ਵੀ ਬਹੁਤ ਔਖਾ ਹੈ ਨਾ ਜੀ,
ਬਹੁਤ ਔਖਾ।
ਬਹੁਤ ਔਖਾ।
ਮਤਲਬ ਅਟੈਕ ਵੀ ਕਰ ਸਕਦਾ ਉਹ ਤਾਂ ਫਿਰ।
ਹਾਂ, ਅਟੈਕ ਕਰ ਸਕਦਾ ਗੱਲ ਹੈ।
ਠੀਕ ਹੈ ਜੀ।
ਜਾਂ ਘਰਾਂ ਚ ਵੜ ਜਾਂਦਾ ਹੈ, ਕੋਈ ਡੰਗਰ ਨਹੀਂ, ਕੋਈ ਪਸ਼ੂ ਨਹੀਂ
ਹਾਂ,
ਮੈਂ
ਆ ਤੇਂਦੂਏ।
ਤੰਦੂਏ ਬੇਸ਼ੁਮਾਰ ਇੱਥੇ ਕੁੱਤਾ ਖਾਧਾ ਹੈ ਦੋ
ਬਾ
ਅੱਛਾ।
ਚਾਰ ਸਾਲ ਹੈ,
ਅੱਛਾ ਜੀ।
ਇਹ ਇੱਥੇ ਕੁੱਤੇ ਖਾ ਲਏ ਸਾਡੇ ਦੋ ਨਾ ਬਾਗ ਨੇ।
ਬੰਨਿਆ ਕੁੱਤਾ ਖਾਧਾ, ਦੋ ਕੁੱਤੇ ਖਾਧੇ।
ਅੱਛਾ ਜੀ।
ਹਾਂ,
ਹਾਂ, ਬੰਨੇ ਉੱਥੇ ਤਾਂ ਫਸਲ ਵਾਹੀ ਉਹ ਪੰਜ ਸੱਤ ਸਾਲ
ਇਹ
ਫਸਲ ਵਾਹੀ ਹੋਈ ਗੱਲ ਹੈ,
ਪਹਿਲੇ।
ਪਹਿਲਾਂ ਇੱਥੇ ਫਸਲ ਵਾਹੁੰਦੇ ਹੁੰਦੇ ਸੀਗੇ ਜੀ?
ਇਹ ਫਸਲ ਬੰਦ, ਸਾਰੀ ਫਸਲ ਬੰਦ ਗੱਲ।
ਹਾਂਜੀ, ਇਹ ਬਸ ਖਿੱਲੀ ਖਿੱਲੀ ਹੈ ਸਾਰੀ ਫਸਲ।
ਇਹ ਖਿੱਲੀ ਹੈ ਸਾਰੀ ਗੱਲ ਹੈ, ਇਹ ਸਾਰੇ ਖਿੱਲੇ ਆ ਗੱਲ ਹੈ।
ਖੇਤ ਸਾਰੇ ਸਾਡੇ ਆਪਣੇ ਹੀ ਹੈ।
ਅੱਛਾ ਜੀ। ਆਹ ਦੇਖੋ ਜੰਗਲ ਸਾਹਮਣੇ ਕਿੰਨਾ ਹਨਾ ਜੀ।
ਹਾਂ, ਇਹ ਮੈਂਗਰੋ ਵਾਲਾ ਇਹ ਮੈਂਗਰੋਵਾਲ।
ਅੱਛਾ ਜੀ।
ਇਹ ਸਾਹਮਣੇ ਜਦ ਮੈਂਗਰ ਵਾਲੇ ਤੇ ਆ।
ਚਲੋ।
ਹੈਗੀ, ਪਰ ਇਹ ਹਿਮਾਚਲ ਹੈ, ਇੱਧਰ ਪੰਜਾਬ ਹੈ।
ਅੱਛਾ ਜੀ, ਉਹ ਸਾਹਮਣੇ ਆ ਨਾ ਜੀ।
ਉਹ ਟੈਂਕੀ ਇੱਕ ਨਜ਼ਰ ਆਉਂਦੀ ਹੈ, ਇਹ ਹਿਮਾਚਲ ਦੀ ਹੈ।
ਹਾਂਜੀ,
ਇਹ ਤੋਂ ਟੈਂਕੀ ਤੋਂ ਇੱਧਰ ਨੂੰ ਪਾਣੀ ਜਿਹੜਾ ਹਿਮਾਚਲ ਦੇ ਪ- ਪੰਜਾਬ ਦੀ ਢਾਲ ਹੈ, ਪਰਲੇ ਪਾਸੇ ਹਿਮਾਚਲ ਹੈ।
ਠੀਕ ਹੈ ਜੀ। ਕੀ ਦਿੱਕਤ ਕੀ ਕਹਿ ਰਹੇ ਸੀਗੇ? ਸਰਾਂ ਕਿਹੜੀ ਹੈ ਜੀ?
ਇਹ ਸਰਾਂ ਸਾਡੀ ਸਾ- ਜੋ ਪਰਿਵਾਰ ਇੱਥੇ ਰਹਿੰਦੇ ਸੀ ਨਾ, ਇਹ ਹੁਣ ਢਹਿ ਢੂ ਗਈ ਉਧਰ, ਜੰਗਲ ਦੀ ਅੱਗ ਪੈ ਗਈ ਇਹਨਾਂ ਨੂੰ।
ਅੱਛਾ ਜੀ।
ਹੁਣ ਸੜਕ ਇਹ ਹੁਣ ਦੋ ਮਹੀਨੇ ਹੋ ਗਏ ਪਹਿਲੇ।
ਇਹ ਅੱਗ ਕਦੋਂ ਲੱਗੀ ਸੀਗੀ ਜੀ? ਅੱਛਾ ਜੀ।
ਹਾਂਜੀ, ਇਹ ਘਰਾਂ 'ਚ ਆ ਗਈ ਸੀ ਅੱਗ, ਸਾਡੀਆਂ ਬਾੜਾਂ ਬੂੜਾਂ ਸਭ ਸਾਡੇ ਘਰ ਬਚ ਗਏ, ਸ਼ੁਕਰ ਹੋਇਆ।
ਅੱਛਾ ਜੀ।
ਹਾਂਜੀ, ਤੇ ਚਾਰ ਬੰਦੇ ਹੈਗੇ ਸੀ ਘਰ ਬੁਝਾਉਣ ਵਾਲੇ ਇਹੀ। ਅਸੀਂ ਤਾਂ ਕਿਤੇ ਬਾਹਰ ਗਏ ਉੱਥੇ ਬਿਮਾਰ ਤੇ ਇਹ ਉੱਧਰ ਹੋਸਪਿਟਲ ਜਾ ਕੇ।
ਅੱਛਾ ਜੀ। ਅੱਛਾ, ਇਹ ਗਾ ਇਹ ਸੀਗਾ ਨਾ ਜੀ।
ਹਾਂਜੀ ਹਾਂਜੀ, ਇਹ ਸਰਾਂ ਸਾਡੀ।
ਇਹ ਫੱਟਾ ਖੋਲਣਾ, ਉਹ ਫੱਟਾ
ਭਾਈ ਇਹ ਖੁੱਲ ਖੁੱਲ
ਇਹ ਰਸਤਾ ਹੁਣ ਅੱਗੇ ਜੰਗਲ ਜਾਂਦਾ ਜਿੱਥੇ ਤੁਸੀਂ ਪਾਣੀ ਭਰਦੇ ਆ ਜੀ।
ਆ ਪਾਣੀ ਭਰਦੇ ਉੱਥੇ ਜਾਂਦਾ।
ਅੱਛਾ ਜੀ।
ਪਾਣੀ ਭਰਨਾ ਤਾਂ ਅਸੀਂ ਮੁੜ ਕੇ ਚੱਲੇ ਆਉਣਾ।
ਫਿਰ ਮਾਤਾ ਜੀ ਘੜਿਆਂ ਦੇ ਵਿੱਚ ਪਾਣੀ ਲੈ ਕੇ ਆਉਂਦੇ ਹੋ?
ਘੜਿਆਂ 'ਚ ਸਿਰ ਤੇ ਚੁੱਕ ਕੇ ਪਾਣੀ ਲਿਆਉਣਾ।
ਆ ਘੜਿਆਂ 'ਚ ਪਾਣੀ ਲਿਆਉਂਦੇ,
ਹੁਣ ਤੇ ਸਾਡੇ
ਅੱਛਾ ਜੀ।
ਗਾਗਰ ਘੜਾ ਇਹ ਪਾਣੀ ਲਿਆਉਂਦੇ ਅਸੀਂ ਗੱਲ।
ਅੱਛਾ ਜੀ।
ਹੁਣ ਦੇਖੋ ਬਿਮਾਰ।
ਫਿਰ ਉਹਨਾਂ ਹੀ ਧੋਣਾ, ਨਹਾਉਣਾ ਧੋਣਾ ਸਾਰਾ ਕੁਝ ਹੈ ਨਾ ਜੀ?
ਨਹਾਉਣ ਧੋਣਾ ਉੱਥੇ ਹੀ ਹੈ ਸਭ ਕੁਝ ਗੱਲ।
ਇਹ ਸਰਾਂ ਦਾ ਕਰ ਲਿਆ ਤੁਸੀਂ
ਅੱਛਾ ਜੀ। ਆ ਇਹ ਕੀ ਸੀਗਾ ਜੀ?
ਇਹ ਸਰਾਂ ਹੈ ਗੱਲ, ਇਹ ਸਰਾਂ ਹੈ, ਇਹ ਜਲ ਗਈ ਸਾਰੀ।
ਇਹ ਸਰਾਂ ਸਾਡੀ ਦੇਖੋ,
ਉਹ
ਸਰਾਂ ਆਪਾਂ ਕਿਹਨੂੰ ਕਹਿੰਦੇ ਆ ਜੀ, ਕਿਹੜੀ?
ਸਰਾਂ ਜਿਸ ਤਰ੍ਹਾਂ ਬਰਾਤ ਕੋਈ
ਬਰਾਤੀ ਵਗੈਰਾ ਆਉਂਦੀਆਂ ਸੀ
ਬਰਾਤੀ ਆਉਂਦੀਆਂ ਨਾ
ਬਰਾਤ।
ਵਿਆਹ,
ਅੱਛਾ ਅੱਛਾ, ਬਰਾਤ।
ਸਰਾਂ।
ਅੱਛਾ ਠੀਕ ਹੈ ਜੀ। ਤੁਹਾਡੇ ਮਹੱਲੇ ਦੀ ਇਹ ਹੁੰਦਾ ਸੀਗਾ
ਹਾਂ ਹਾਂ, ਇਹ ਮਹੱਲੇ ਦੀ ਇਹ ਹੈ, ਇਹ ਸਰਾਂ
ਇਹ ਹੈ ਇੱਥੇ ਠਹਿਰਦੀਆਂ ਸੀਆਂ ਬਰਾਤਾਂ।
ਇੱਥੇ ਠ- ਮਤਲਬ ਇਹਨੂੰ ਅੱਗ ਲੱਗ ਗਈ ਹਨਾ?
ਅੱਗ ਲੱਗੀ ਗੱਲ, ਸਭ ਕੁਝ ਜਲ ਗਈ ਗੱਲ।
ਹਾਂਜੀ, ਢਹਿ ਗਈ ਇਹ ਅੱਗ ਲੱਗ ਕੇ।
ਆਹੀ ਬੁਝਾਈ ਹੈ ਗੱਲ, ਪਾਣੀ ਪੂਣੀ ਪਾਇਆ ਤਾਂ
ਮਤਲਬ ਮਹੱਲੇ ਦੇ ਜਿਹੜੇ ਵਿਆਹ ਹੁੰਦੇ ਸੀ ਇੱਥੇ ਹੁੰਦੇ ਸੀ ਹਨਾ?
ਇੱਥੇ ਹੁੰਦੇ ਸੀ।
ਇੱਥੇ ਹੁੰਦੇ ਆ। ਹਾਂ
ਠੀਕ ਹੈ, ਚਲੋ ਚੱਲਦੇ ਹਾਂ ਬੋਡੀ ਵੱਲ ਜਿੱਥੇ ਤੁਸੀਂ ਪਾਣੀ ਲੈ ਕੇ ਆਉਂਦੇ ਸੀ।
ਹਾਂ, ਠੀਕ ਹੈ ਠੀਕ ਹੈ।
ਇਹ ਹੈਂਡ ਪੰਪ ਹੈ ਸਾਡਾ ਨਾ,
ਜਦੋਂ ਦਾ ਅਭੀ ਤੱਕ ਠੀਕ ਹੈ, ਇੱਥੇ ਤਾਂ ਹੈਂਡ ਪੰਪ ਲਵਾਇਆ ਥਾ ਗਵਰਨਮੈਂਟ ਨੇ, ਹੁਣ ਜਾਣੀ ਕਿ ਹੈਂਡ ਪੰਪ ਤੇ ਖੜੇ ਤੇ ਖੜਾ ਸੁੱਕਾ ਹੱਥ ਹੀ ਆ।
ਇਹ ਹੈਂਡ ਪੰਪ ਹੈ ਗੱਲ, ਖੜੇ ਦਾ ਖੜਾ ਹੈਂਡ ਪੰਪ।
ਇਹਦਾ ਕੋਈ ਨਹੀਂ ਨਾ ਪਾਣੀ ਹੈ ਤੇ
ਅੱਛਾ ਜੀ।
ਇਹਦੇ ਪੈਪਾਂ।
ਨਾ।
ਜਾ ਰਹੇ ਹਾਂ ਜੀ ਅਮ, ਜਿੱਥੋਂ ਪਹਾੜ ਚੋਂ ਪਾਣੀ ਨਿਕਲਦਾ ਹੈ, ਜਿੱਥੋਂ ਉਹ ਘਰ ਪਾਣੀ ਪੀਂਦੇ ਆ ਜੀ। ਕਹਿੰਦੇ ਕਿ ਬਹੁਤ ਸਾਫ਼ ਪਾਣੀ ਆ, ਕਿ ਪਹਾੜ ਚੋਂ ਇੱਕ ਕੁਦਰਤੀ ਦੇਣ ਵਾ। ਚੱਲਦੇ ਆ, ਜਾ ਕੇ ਉੱਥੇ ਮਿਲਦੇ ਆ, ਤੁਹਾਨੂੰ ਵੀ ਦਿਖਾਵਾਂਗੇ ਪਾਣੀ ਕੀ ਸੋਰਸ ਆ, ਕਿੱਦਾਂ ਨਿਕਲਦਾ ਹੈ ਜੀ। ਮਿਲਦੇ ਆ ਅੱਗੇ ਜਾ ਕੇ ਜੀ।
ਇਹ ਇੱਥੇ ਮਹਾਰਾਜ ਜੰਗਲ ਦੇ ਵਿੱਚ ਇਹ ਸਾਹਮਣੇ ਨਾ ਇਸ ਪਹਾੜੀ ਦੇ ਨਾਲ ਤੇਂਦੂਏ ਦੀਆਂ ਖੁੱਡਾਂ ਜਿੱਥੇ ਰਹਿੰਦੇ ਬਹਿੰਦੇ ਨੇ ਦਿਨੇ ਦਿਨ ਵੇਲੇ, ਰਾਤ ਨੂੰ ਇਹਨਾਂ ਗੱਲ ਇਹ ਮਾਰ ਕਰਕੇ ਮੁੜ ਕੇ ਆ ਕੇ ਦਿਨ ਵੇਲੇ ਇੱਧਰ ਜੰਗਲ ਦੇ ਵਿੱਚ ਆਵਾਜਾਈ ਕਿਸੇ ਦੀ ਨਹੀਂ ਹੋਣੀ।
ਹਾਂਜੀ। ਅੱਛਾ, ਜਿੱਥੇ ਰਹਿੰਦਾ ਹੈ ਜੀ। ਉਹ ਸਾਹਮਣੇ ਖੋਡਾ ਹਨਾ ਜੀ?
ਹਾਂਜੀ, ਇਹ ਇਹ ਨਾ ਇਹ ਇਹ ਪਹਾੜੀ ਦੇ ਨਾਲ ਹੀ ਹੈਗੀਆਂ ਵਿੱਚ ਪਿਛਲੇ ਬੰਨੇ, ਕੁਛ ਸਾਹਮਣੇ ਨਹੀਂ ਹੈ, ਸਾਹਮਣੇ ਨਹੀਂ ਨਜ਼ਰ ਆਉਂਦੀਆਂ।
ਅੱਛਾ ਜੀ। ਫਿਰ
ਇਹ ਵੀ ਜਿਹੜੀਆਂ ਨੇਗੀਆਂ ਘਾਹ ਬੂਟੀ ਦੇ ਨਾਲ ਗੱਲ ਇਹ ਇਹਨਾਂ ਪਹਾੜੀਆਂ ਦੇ ਵਿੱਚ ਹੀ ਤੇਂਦੂਏ ਜਿਹੜੇ ਨੇਗੇ ਦਿਨ ਵੇਲੇ ਜਿਹੜੇ ਆਪਣਾ ਉਹ ਲਾਇਆ।
ਫਿਰ ਤਾਂ ਭਾਜੀ ਕਾਫੀ ਖਤਰਨਾਕ ਏਰੀਏ 'ਚ ਆ ਗਏ ਆਪਾਂ ਨਾ
ਖਤਰਨਾਕ ਏਰੀਆ ਸਾਰਾ ਹੀ ਇਹ ਤਕਰੀਬਨ ਜਿੰਨਾ ਵੀ ਹੈ ਨਾ ਇੱਧਰ ਦਾ ਮੈਂਗਰੋਵਾਲ ਦਾ ਉੱਪਰ ਆ ਗਿਆ ਆਬਾਦੀ ਹੈ ਸਾਰੀ ਖਤਰਨਾਕ ਆ ਭਾਜੀ।
ਜੀ। ਠੀਕ ਹੈ ਜੀ। ਉਹ ਜਿੱਦਾਂ ਸਾਹਮਣੇ ਇਹ ਤੋਂ ਪਰਲੇ ਪਾਸੇ ਜਿਹੜੀਆਂ ਖੁੱਡਾਂ ਆ, ਉਹਦੇ 'ਚ ਤੇਂਦੂਆ।
ਪਰਲੇ ਪਾਸੇ ਵੱਡੀਆਂ ਵੱਡੀਆਂ ਪਹਾੜੀਆਂ ਔਰ ਪੱਥਰਾਂ ਨਾਲ ਜਿਹੜੀਆਂ ਗਈਆਂ ਖੱਡਾਂ ਪਾਣੀ ਦੀਆਂ ਨਹੀਂ ਗੱਲ ਆ, ਉਹਨਾਂ ਵਿੱਚ ਹੀ ਪਾਣੀ ਪੀਣਾ ਉਹਨਾਂ ਨੇ, ਇਹਨਾਂ ਪੱਥਰਾਂ ਦੀਆਂ ਖੁੱਡਾਂ ਦੇ ਵਿੱਚ ਵੜਿਆ ਰਹਿਣਾ ਦਿਨ ਵੇਲੇ।
ਹਾਂਜੀ ਹਾਂਜੀ। ਠੀਕ ਹੈ ਜੀ।
ਰਾਤ ਨੂੰ ਨਿਕਲਦੇ ਆ ਸ਼ਾਮ ਦੇ ਵੇਲੇ ਇਹ ਪੰਜ ਸਾਢੇ ਪੰਜ ਵਜੇ ਤੋਂ ਬਾਅਦ ਜਿਹੜੇ ਜਾਨਵਰ ਹੈਗਾ ਸੜਕ ਦੇ ਵਿੱਚ ਨਿਕਲਣਾ ਸ਼ੁਰੂ ਹੋ ਜਾਂਦੇ।
ਠੀਕ ਹੈ ਜੀ। ਠੀਕ ਹੈ ਜੀ।
ਇਹੋ ਜਿਹੀਆਂ ਦਿੱਕਤਾਂ ਇਹਨਾਂ ਏਰੀਆ ਦੇ ਵਿੱਚ ਆਉਣ ਡੀਆਂ।
ਠੀਕ ਹੈ ਜੀ।
ਨਹਾਉਣ ਧੋਣ ਜਿਹੜਾ ਥਾ ਉਹ ਇੱਥੇ ਹੁੰਦੇ ਰਹੇ ਨੇ ਇਹਨਾਂ ਆਬਾਦੀਆਂ ਦੇ।
ਅੱਛਾ ਜੀ।
ਇਹ ਹੈ ਜੀ,
ਇਹ ਬੋੜੀ ਕਹਿੰਦੇ ਹਨਾ ਜੀ ਇਹਨੂੰ?
ਇਹਨੂੰ ਬੋੜੀ ਕਹਿੰਦੇ ਆ।
ਬੋਲੀ।
ਅੱਛਾ, ਬੋਲੀ ਕਹਿੰਦੇ ਜੀ।
ਤੇ ਇਹੋ ਹੀ ਹੈਗਾ ਜਿਹੜਾ ਸਿਸਟਮ ਸਾਰਾ।
ਤੁਸੀਂ ਭਾਜੀ ਪਾਣੀ ਫੇਰ ਇੱਥੋਂ ਭਰਦੇ ਆ?
ਪਾਣੀ ਇੱਥੋਂ ਭਰਨਾ ਮਹਾਰਾਜ, ਉਹ ਨਾਲੀ ਤੋਂ, ਇੱਥੇ ਨਹਾਣਾ ਧੋਣਾ ਤੇ ਫੇਰ ਘਰ ਜਾਣਾ।
ਅੱਛਾ ਜੀ, ਮਤਲਬ ਤਿੰਨ ਸਾਢੇ ਤਿੰਨ ਕਿਲੋਮੀਟਰ ਪੈ ਜਾਂਦਾ ਭਾਜੀ।
ਤੇ ਇਹ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੈ, ਬਾਕੀ ਨਾਪ ਨਪਾਈ ਤੇ ਮੈਂ ਨਹੀਂ ਕੀਤੀ ਹੋਈ। ਇੰਨਾ ਕੁ ਏਰੀਆ, ਇੰਨਾ ਕੁ ਦਾਇਰਾ ਹੈ ਹੀ ਇਹ।
ਪਾਣੀ ਕਾਫੀ ਠੰਡਾ ਆ ਜੀ ਕਾਫੀ।
ਠੰਡਾ ਪਾਣੀ, ਠੰਡਾ ਪਹਾੜ ਚੋਂ ਹੀ
ਇਹ ਪਹਾੜ ਚੋਂ ਹੀ ਨਿਕਲਦਾ ਹਨਾ ਜੀ ਇਦਾਂ? ਠੀਕ ਆ ਜੀ।
ਪਾਣੀ ਠੀਕ ਨਿਕਲਦਾ ਪਹਾੜ ਦਾ ਵੀ। ਪਹਾੜ ਦਾ ਪਾਣੀ ਹੈ, ਬਾਰਾਂ ਮਹੀਨੇ ਇੱਕੋ ਜਿਹਾ ਜਿਹੜਾ ਚੱਲਦਾ, ਇੱਦਾਂ ਹੀ ਚੱਲਣਾ,
ਇੱਦਾਂ ਚੱਲਣਾ ਹੈ ਜੀ ਇਹ, ਜਿੰਨਾ ਭਰੀ ਜਾਓਗੇ ਉਨਾ ਹੋਰ ਆਈ ਜਾਣਾ।
ਹੋਰ ਆਈ ਜਾਣਾ, ਇਸੇ ਤਰ੍ਹਾਂ ਚੱਲਦਾ ਰਹਿਣਾ।
ਅੱਛਾ ਜੀ।
ਜਿਹੜਾ ਫਾਲਤੂ ਹੈ, ਓਵਰ ਹੈ, ਉਹ ਨਿਕਲਣਾ।
ਬਾਬਾ ਜੀ, ਪਹਿਲਾਂ ਜਿੰਨੇ ਘਰ ਹੁੰਦੇ ਸੀ ਸਾਰੇ ਇੱਥੋਂ ਪਾਣੀ?
ਸਾਰੇ ਇੱਥੇ ਇਹ ਬੋਡੀ ਥੀ, ਇੱਥੇ ਹੀ ਹੈ। ਸ਼ਮਸ਼ਾਨ ਘਾਟਾਂ ਹੈਗੀਆਂ ਥੱਲੇ, ਉਹ ਸ਼ਮਸ਼ਾਨ ਘਾਟਾਂ 'ਚ ਉਹ ਜਾ ਕੇ ਫਿਰ ਇੱਥੇ ਨਹਾਉਂਦੇ ਧੋਂਦੇ ਫਿਰ ਜਾਂਦੇ ਸੀ, ਜੋ ਜਾਣੀ ਕਿ ਆਪਣੇ ਧਰਮ ਦੇ ਮੁਤਾਬਿਕ।
ਅੱਛਾ ਜੀ।
ਕਾਫੀ ਜਾਣੀ ਕਿ ਕੋ ਤਕਰੀਬਨ
ਬਾਬਾ ਜੀ, ਕਿੰਨੀ ਕੁ ਪੁਰਾਣੀ ਹੋ ਗਈ ਬੋੜੀ, ਮਤਲਬ ਕਦੋਂ ਦਾ ਪਾਣੀ? ਮਤਲਬ
ਇਹ ਬੋਡੀ ਤਾਂ ਸਾਡੇ ਬਜ਼ੁਰਗ ਸੌ ਸਾਲ ਪਹਿਲਾਂ ਦੇ ਪੁਰਾਣੇ ਦੇ ਇੱਥੇ ਪਾਣੀ ਭਰਦੇ ਇੱਥੇ ਇੱਥੇ ਪਾਣੀ ਦੇ ਬੋਡੀ ਜਿਹੜੀ ਹੈ
ਕਾਫੀ ਪੁਰਾਣੀ ਆ। ਆਹ ਦੇਖ ਲਓ ਜੀ, ਆਹ ਲਿਖਿਆ ਹੋਇਆ ਆ, ਸਾਨੂੰ ਤਾਂ ਨਹੀਂ ਪਤਾ।
ਇਸ ਵੇਲੇ ਜਿਹੜੀ ਇਹ ਬੋੜੀ ਪੱਕੀ ਹੋਈ ਸੀ ਨਾ ਉਸ ਟਾਈਮ, ਉਸ ਤੋਂ ਪਹਿਲੇ ਇਹ ਕੱਚਾ ਸੀਗਾ, ਉਦਾਂ ਇਹ ਜਿਹੜਾ ਟੋਆ ਮਾਰਿਆ ਹੋਇਆ ਸੀ, ਟੋਏ ਚੋਂ ਪਾਣੀ ਭਰਦੇ ਰਹੇ ਆ ਉਸ ਤੋਂ ਪਹਿਲੇ।
ਹਾਂਜੀ। ਇਹ ਦੇਖੋ ਮੁਸਲਮਾਨ ਉਰਦੂ ਦੇ ਵਿੱਚ ਇਹ ਲਿਖੀ ਹੋਈ ਆ ਕਿ ਮਤਲਬ ਆਪਾਂ ਨੂੰ ਪਤਾ ਨਹੀਂ ਹੈ।
ਉਣਹੱਤਰ ਦਾ ਉਣਹੱਤਰ ਦਾ ਪਿਆ
ਉਣਹੱਤਰ ਹੈ,
ਅਣ ਅੱਛਾ,
ਆ,
ਉੱਨੀ ਸੌ ਉਣਹੱਤਰ ਚ ਬਣਾਈ ਹੈ।
ਉੱਨੀ ਸੌ ਉਣਹੱਤਰ ਦੇ ਵਿੱਚ।
ਉਣਹੱਤਰ ਦੇ ਵਿੱਚ ਇਹ ਪੱਕੀ ਹੋਈ ਹੈ ਇਹ ਜਿਹੜੀ ਇਹ ਪੁਰਾਣੇ ਬਜ਼ੁਰਗਾਂ ਦੇ।
ਅੱਛਾ ਜੀ,
ਪਹਿਲਾਂ ਇੱਦਾਂ ਹੀ ਇਹ।
ਉਸ ਤੋਂ ਪਹਿਲੇ ਜਿਹੜਾ ਥਾ ਉਹਦਾ ਟੋਆ ਮਾਰਿਆ ਹੋਇਆ ਸੀ ਇਹਦੇ ਚ ਕੱਚਾ।
ਠੀਕ ਆ ਜੀ। ਤੁਸੀਂ ਪਾਣੀ ਇੱਥੋਂ ਭਰਦੇ ਆ ਇਹਦਾ ਵੀ?
ਅਸੀਂ ਇੱਥੋਂ ਭਰ ਰਹੇ ਹਾਂ ਪਾਣੀ।
ਸਾਰੇ ਪਰਿਵਾਰ ਜਿੰਨੇ ਸੀਗੇ?
ਹਾਂਜੀ ਹਾਂਜੀ।
ਠੀਕ ਆ ਜੀ।
ਪਹਿਲੇ ਉਹਦਾ ਕੱਚਾ ਟੋਆ ਸੀਗਾ, ਪਰ ਇਹ ਸਾਡੇ ਜਨਮ ਤੋਂ ਪਹਿਲੇ ਜਿਹੜਾ ਇਹ ਉਣਹੱਤਰ ਦੇ ਵਿੱਚ ਇਹਨਾਂ ਨੇ ਬੋੜੀ ਜਿਹੜੀ ਹੈ ਬਜ਼ੁਰਗਾਂ ਨੇ ਪੱਕੀ ਕਰਾਈ, ਮਾਂ ਪਿਓ ਦਾ ਜਿਹੜਾ ਪ੍ਰੋਸੀਜਰ ਜਿਹੜਾ।
ਤੇ ਜਾਨਵਰ ਵਗੈਰਾ ਵੀ ਪਾਣੀ ਇੱਥੋਂ ਆ ਕੇ ਪੀਂਦੇ ਹਨਾ ਜੀ? ਉਹ ਦੇਖੋ ਕਿੱਦਾਂ ਪੈੜਾਂ ਲੱਗੀਆਂ ਬਾਬਾ ਜੀ।
ਜਾਨਵਰ ਵੀ ਗਰਮੀ ਦੇ ਟਾਈਮ, ਗਰਮੀ ਦੇ ਟਾਈਮ ਇਹ ਸੁੱਕਾ ਹੋ ਜਾਣਾ ਤੇ ਪਾਣੀ ਇੱਥੇ ਜਿਹੜਾ ਹੈਗਾ ਇਹਦੇ ਚ ਪੀਣਾ ਇਹਨਾਂ ਨੇ, ਜਾਨਵਰਾਂ ਨੇ ਵੀ ਭੁੱਲ।
ਠੀਕ ਹੈ ਜੀ।
ਇਹ ਸੀ ਅੱਜ ਦਾ ਬਲੌਗ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰਿਓ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ ਜੀ। ਧੰਨਵਾਦ।